ਹੂੰ
ਇੱਕ ਬਹੁਤ ਵੱਡੀ ਗੱਲ ਆ ਕਿ ਅੱਜ ਕੱਲ ਕੋਚ ਆ, ਕੋਚ ਅਗਲਾ ਕਹਿੰਦਾ ਮੈਨੂੰ ਹਜ਼ਾਰ ਦੇ ਦਿਓ ਫੀਸ, ਜੇ ਦਸ ਪਲੇਅਰ ਆ ਤਾਂ ਦਸ ਹਜ਼ਾਰ ਰੁਪਈਆ ਇਕੱਠਾ ਕਰ ਲਿਆ, ਹਨਾ, ਇਹ ਆਮ ਗੱਲ ਆ।
ਜੀ, ਆਮ ਗੱਲ ਹੈਗੀ ਆ।
ਪਰ ਇਹ ਬੰਦੇ ਨੇ ਇੱਕ ਵੀ ਪਲੇਅਰ ਤੋਂ ਕਦੇ ਰੁਪਈਆ ਨਹੀਂ ਲਿਆ ਤੇ ਪਲੇਅਰਾਂ ਨੂੰ ਖੁਰਾਕ ਵੀ ਆਪਦੇ ਕੋਲੋਂ ਤੇ ਮਿਹਨਤ ਵੀ ਆਪਦੇ ਕੋਲੋਂ।
ਹੂੰ ਜੀ
ਬਾਈ ਨੇ ਦੱਸਿਆ, ਆਪਾਂ ਇਹਨਾਂ ਨੂੰ ਖੁਦ ਪਹਿਲਾਂ ਮਿਹਨਤ ਲਾ ਕੇ ਦੱਸੀ ਦੀ ਹੈ ਜੀ। ਜਦੋਂ ਪਹਿਲਾਂ ਕੈਂਪ ਸਟਾਰਟ ਕੀਤਾ, ਤੁਹਾਨੂੰ ਦੱਸਿਆ ਵੀ ਵੀਹ ਤੀਹ ਪੰਜਾਹ ਮਹਾ ਡੰਡ ਲੱਗਦੇ ਸੀ।
ਹਾਂਜੀ।
ਇਹਨਾਂ ਨੂੰ ਮੈਂ ਆਪ ਹਜ਼ਾਰ ਬਾਰਾਂ ਬਾਰਾਂ ਸੌ ਡੰਡ ਮੈਂ ਆਪ ਲਾ ਦਿੰਦਾ ਜੀ, ਜਿਵੇਂ ਸਪਾਟੇ ਪੰਜ ਪੰਜ ਸੌ ਸਪਾਟਾ ਜੀ।
ਵੈਸੇ ਪੁੱਛਦੇ ਆ ਤੁਹਾਡੇ ਤੋਂ ਨਵੇਂ ਮੁੰਡੇ ਕਿ ਬਾਈ ਸ਼ਾਰਟਕਟ ਰਾਹ ਆਹ ਚੀਜ਼ਾਂ ਦੱਸ ਦਿਓ ਜਾਂ ਆਹ ਚੀਜ਼ਾਂ ਦੱਸ ਦਿਓ?
ਤੇ ਚਲੋ ਬਈ ਸੋਚ ਹੁੰਦੀ ਆਪੋ ਆਪਣੀ ਹਰੇਕ ਬੰਦੇ ਦੀ, ਪਰ ਅਸੀਂ ਸ਼ੁਰੂ ਤੋਂ ਮੰਨ ਲਓ ਪਹਿਲਾਂ ਹੀ ਹਾਰਡ ਵਰਕ ਕਰ ਰਹੇ ਸੀਗੇ।
ਹੂੰ ਹੂੰ ਹੂੰ
ਸਾਨੂੰ ਕੰਮ ਕਰਨ ਦਾ ਸ਼ੌਂਕ ਆ, ਅਸੀਂ ਚਾਹੁੰਦੇ ਵੀ ਸਾਡਾ ਪਿੰਡ ਅੱਗੇ ਆਵੇ ਕੰਮ ਦੇ ਵਿੱਚ, ਖੇਡਾਂ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ।
ਹਾਂਜੀ। ਹੂੰ
ਅਸੀਂ ਆਪਦੇ ਹੱਥੀਂ ਕੰਮ ਕਰਦੇ ਹਾਂ। ਸਾਡੀ ਮੁੰਡੇ ਮੇਰੇ ਭਰਾ ਛੋਟੇ ਸੱਤ ਅੱਠ ਜਣੇ ਸਾਡੀ ਟੀਮ ਆ, ਅਸੀਂ ਆਪਦਾ ਹੱਥੀਂ ਕੰਮ ਕਰਦੇ ਹਾਂ, ਅਸੀਂ ਕਦੇ ਦਿਹਾੜੀ ਨਹੀਂ ਪਾਇਆ ਸ਼ੁਰੂ ਤੋਂ।
ਹੂੰ ਹੂੰ ਹੂੰ
ਇਹ ਨਹੀਂ ਗਾ ਬਈ ਇਕੱਲਾ ਹੁੰਦਾ ਵੀ ਅਗਲਾ ਕਹਿ ਦਿੰਦਾ ਸਰਪੰਚ ਬਣਨ ਵਾਸਤੇ ਪਹਿਲਾਂ ਕਰੀ ਗਏ, ਤੇ ਅਸੀਂ ਹੁਣ ਵੀ ਉਵੇਂ ਕਰਦੇ ਹਾਂ।
ਹੂੰ ਵੈਸੇ ਚਾਰ ਪੰਜ ਸਾਲ ਚ ਪਲੇਅਰ ਤਿਆਰ ਹੁੰਦਾ ਸੀ ਸਾਡੇ ਸਮੇਂ ਦੇ ਵਿੱਚ, ਜਿਹੜਾ ਚਾਰ ਪੰਜ ਸਾਲ ਦੇ ਵਿੱਚ ਤਿਆਰ ਹੁੰਦਾ ਸੀ ਉਹ ਦਸ ਬਾਰਾਂ ਸਾਲ ਕਬੱਡੀ ਖੇਡਦਾ ਸੀ ਤੇ ਉਸ ਤੋਂ ਬਾਅਦੋਂ ਪੰਜ ਚਾਰ ਸਾਲ ਉਹ ਮਾੜੇ ਹੁੰਦੇ ਵੀ ਖੇਡ ਜਾਂਦਾ ਸੀ।
ਵੀ ਇਹ ਬੰਦਾ ਖੇਡਿਆ, ਇਹਨੂੰ ਦਰਦ ਆ ਕਬੱਡੀ ਦਾ ਵੀ ਯਾਰ ਅੱਜ ਜਿਹੜੀ ਕਬੱਡੀ ਉਹ ਮਿਹਨਤ ਤੋਂ ਬਿਨਾਂ ਕਿੱਧਰ ਨੂੰ ਜਾ ਰਹੀ ਹੈ।
ਜੀ।
ਮਿਹਨਤ ਦੇ ਨਾਲ ਜਿਹੜਾ ਬੰਦਾ ਕਬੱਡੀ ਖੇਡਦਾ ਉਹ ਹਮੇਸ਼ਾ ਹੀ ਕਾਮਯਾਬ ਹੋਊਗਾ ਤੇ ਹੋਏ ਵੀ ਆ।
ਆਪਦਾ ਹੀ ਨਹੀਂ ਮੰਨ ਲਿਆ। ਇੱਕ ਇਹ ਗੱਲ ਆ ਬਈ ਬਾਈ ਇੱਕ ਰੁਪਈਆ ਨਹੀਂ ਲੈਂਦਾ ਤੇ ਬਾਈ ਦਾ ਡੇਲੀ ਦਾ ਅਪ ਡਾਊਨ ਇੱਕ ਸਾਈਡ ਦਾ ਤੀਹ ਕਿਲੋਮੀਟਰ ਆ।
ਜੀ।
ਚਾਰ ਸਾਲ ਹੋ ਗਏ ਆ ਤੇ ਬਾਈ ਨੇ ਕਦੇ ਕਿਸੇ ਨੇ ਇਹ ਨਹੀਂ ਕਿਹਾ ਕਿ ਬਈ ਮੇਰਾ ਬਈ ਟਾਈਮ ਖਰਾਬ ਹੁੰਦਾ ਜਾਂ ਮੇਰਾ ਬਈ ਤੇਲ ਮੱਚਦਾ।
ਹੂੰ
ਇੱਥੇ ਵੀ ਆਪਣੇ ਫਿਰੋਜ਼ਪੁਰ ਤੇ ਫਰੀਦਕੋਟ ਏਰੀਏ ਦੇ ਤਕਰੀਬਨ ਅੱਠ ਤੋਂ ਦਸ ਪਿੰਡਾਂ ਦੇ ਮੁੰਡੇ ਆਉਂਦੇ ਆ ਜੀ।
ਅੱਠ ਤੋਂ ਦਸ ਪਿੰਡਾਂ ਦੇ।
ਉਹਦੇ 'ਚ ਮੰਨ ਲਾ ਕੋਈ ਕਬੱਡੀ ਵੀ ਖੇਡਦਾ, ਵਾਲੀਬਾਲ ਵੀ ਆ, ਕ੍ਰਿਕਟ ਵਾਲੇ ਵੀ ਆ, ਕੋਈ ਫਿਟਨੈਸ ਵਾਸਤੇ ਵੀ ਆਉਂਦੇ ਆ ਜੀ।
ਹੂੰ
ਸਾਰੇ ਸਾਰੇ ਤਰ੍ਹਾਂ ਦੇ ਮੁੰਡੇ ਆਉਂਦੇ ਇੱਥੇ।
ਤੇ ਜਦੋਂ ਕੈਂਪ ਸ਼ੁਰੂ ਕਰਦੇ ਹੋ ਉਦੋਂ ਕਿੰਨੇ ਕੁ ਮੁੰਡੇ ਹੁੰਦੇ ਆ? ਜਦੋਂ ਲਾਸਟ ਦੇ ਵਿੱਚ ਛੇ ਮਹੀਨੇ ਜਾਂ ਛੇਵੇਂ ਮਹੀਨੇ ਦੇ ਵਿੱਚ ਲਾਸਟ ਕੈਂਪ ਹੁੰਦਾ ਜਾਂ ਲਾਸਟ ਡੇਟਾਂ ਹੁੰਦੀਆਂ, ਉਦੋਂ ਕਿੰਨੇ ਮੁੰਡੇ ਰਹਿ ਜਾਂਦੇ ਆ?
ਸਾਡੇ ਬਈ ਇੱਕ ਤਾਂ ਜਾਲੇ ਨਵਾਂ ਹੀ ਹੁਣ ਲਵਾਇਆ ਸੀ ਤੇ ਵਾਲੀਬਾਲ ਸਾਡੇ ਖੇਡਦੇ ਆ ਤੇ ਕਬੱਡੀ ਤੇ ਕ੍ਰਿਕਟ ਆ।
ਹੂੰ ਹੂੰ
ਇਹ ਨਹੀਂ ਵੀ ਇਕੱਲਾ ਸਟੀਰਡ ਦੇ ਸਿਰ ਤੇ ਤੇ ਜਾਂ ਇਕੱਲਾ ਮੰਨ ਲਓ ਵੀ ਉਹ ਜੇ ਕੋਚਾਂ ਦੇ ਹੱਥ ਚੜ੍ਹ ਕੇ ਵੀ ਤੁਹਾਨੂੰ ਸਾਲ 'ਚ ਪਲੇਅਰ ਬਣਾ ਦਿਆਂਗੇ।
ਹੂੰ
ਘੱਟੋ ਘੱਟ ਜਦੋਂ ਇਹਨਾਂ ਨੂੰ ਦੇਖੀਦਾ ਸੀ ਨਾ, ਸਿੰਧੂ ਹੁਣਾਂ ਨੂੰ, ਗੁਰਜੀਤ ਹੁਣਾਂ ਨੂੰ, ਗਿੰਦੀ ਹੁਣੀ ਖੇਡਦੇ ਹੁੰਦੇ ਸੀਗੇ, ਹਨਾ, ਤੇ ਉਸ ਵਕਤ ਆਹ ਸ਼ਕੂਰ ਐਸੇ ਗਰਾਊਂਡ ਦੇ ਵਿੱਚ ਦੋ ਕਬੱਡੀ ਦੇ ਕੱਪ ਹੁੰਦੇ ਰਹੇ।
ਹੂੰ
ਸਾਡਾ ਏਰੀਆ ਇੰਨਾ ਕੁ ਬਿਜੀ ਹੁੰਦਾ ਸੀ ਵੀ ਟੂਰਨਾਮੈਂਟ ਹੀ ਬਹੁਤ ਜ਼ਿਆਦਾ ਹੁੰਦੇ ਸੀ।
ਹੂੰ
ਤੇ ਅੱਜ ਹੁਣ ਟੂਰਨਾਮੈਂਟ ਕੌਣ ਕਰਾਵੇ ਜਦੋਂ ਟੀਮ ਹੀ ਹੈ ਨਹੀਂ ਕਿਸੇ ਪਿੰਡ ਦੀ।
ਮੰਦਰ ਮਿਰਜੇ ਕੇ ਵਧਾਈਆਂ ਬਾਈ ਗੀਤ ਦੀਆਂ ਤੁਹਾਨੂੰ, ਬਹੁਤ ਸੋਹਣਾ ਗੀਤ ਹੈ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਇੱਕੋ ਆਵਾਜ਼ ਟੀਵੀ ਵਾਲੇ ਸਾਡੇ ਭਰਾ ਨਵੀ ਹੁਣੀ ਜਿਹੜੇ ਚੱਲ ਕੇ ਆਏ ਆ, ਸਾਨੂੰ ਬਹੁਤ ਜ਼ਰੂਰਤ ਸੀ ਤੁਹਾਡੇ ਵਰਗੇ ਭਰਾਵਾਂ ਦੀ, ਕਿਉਂਕਿ ਸਾਡੇ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਤੇ ਫਰੀਦਕੋਟ ਜ਼ਿਲ੍ਹਾ ਨਵੀ ਪਤਾ ਕੀ ਆ ਕਿਉਂ ਪਿੱਛੇ ਰਿਹਾ, ਕੀ ਕਾਰਨ ਸੀਗਾ।
ਹੂੰ ਹੂੰ ਹੂੰ
ਇਹ ਕੈਂਪ ਚਾਰ ਸਾਲ ਤੋਂ ਚੱਲਦਾ ਆ ਰਿਹਾ ਤੇ ਚਾਰ ਸਾਲ ਤੋਂ ਅਨੇਕਾਂ ਪਲੇਅਰ ਜਿਹੜੇ ਉਹ ਖੇਡ ਵੀ ਚੁੱਕੇ ਆ।
ਹੂੰ ਹੂੰ
ਜਿੱਦਾਂ ਸਾਡਾ ਹਰਪ੍ਰੀਤ ਮੁੰਡਾ, ਹਨਾ, ਹਰਪ੍ਰੀਤ ਮੁੰਡਾ ਤੁਸੀਂ ਖੇਡਦਾ ਦੇਖਿਆ, ਉਹ ਤਿੰਨਾਂ ਚਾਰਾਂ ਟੂਰਨਾਮੈਂਟਾਂ ਦਾ ਬੈਸਟ ਆ।
ਜੀ।
ਬੈਸਟ ਇਸ ਕਰਕੇ ਆ ਕਿਉਂਕਿ ਉਹਨੂੰ ਕੋਚਿੰਗ ਹੀ ਵਧੀਆ ਮਿਲੀ ਆ, ਮਿਹਨਤ ਬਹੁਤ ਵਧੀਆ ਮਿਲੀ।
ਕੋਚਿੰਗ ਵਧੀਆ ਮਿਲਿਆ, ਕੋਚ ਵਧੀਆ ਮਿਲਿਆ।
ਹਾਂ, ਕੋਚ ਵਧੀਆ ਮਿਲਿਆ, ਮਿਹਨਤ ਮਿਲੀ, ਕਿਉਂਕਿ ਅੱਜ ਕੱਲ ਤੈਨੂੰ ਪਤਾ ਜਿਹੜੇ ਪਲੇਅਰ ਆ ਉਹ ਸ਼ਾਰਟਕਟ ਚਾਹੁੰਦੇ ਆ।
ਹੂੰ ਹੂੰ ਹੂੰ
ਮਿਹਨਤ ਬਹੁਤ ਘਟ ਗਈ ਕਬੱਡੀ ਚੋਂ। ਮੇਨ ਰੀਜ਼ਨ ਜਿਹੜਾ ਇਹ ਆ ਵੀ ਦੋ ਸਾਲ ਖੇਡਦੇ ਪਲੇਅਰ, ਤਿੰਨ ਸਾਲ ਖੇਡਦੇ, ਉਦੋਂ ਬਾਅਦ ਕਈ ਪਲੇਅਰ ਆਪਾਂ ਨੂੰ ਨਜ਼ਰ ਹੀ ਨਹੀਂ ਆਉਂਦੇ।
ਹੂੰ ਹੂੰ
ਉਹਦਾ ਕਾਰਨ ਇਹੀ ਆ ਵੀ ਮਿਹਨਤ ਹੈ ਨਹੀਂ।
ਹੂੰ
ਜਿੱਦਾਂ ਇਹ ਸ਼ਿੰਦੂ ਆ ਹੁਣ ਆਪਣਾ ਸਾਡਾ ਹੀਰਾ ਬੰਦਾ ਹਨਾ, ਇਹਨੇ ਇੰਗਲੈਂਡ ਕਬੱਡੀ ਖੇਡੀ ਹੇਜ਼ ਦੇ ਵੱਲੋਂ, ਬਹੁਤ ਵਧੀਆ ਕਬੱਡੀ ਖੇਡੀ ਆ, ਸਾਰਿਆਂ ਨੂੰ ਪਤਾ ਜਿਨ੍ਹਾਂ ਨੇ ਮੈਚ ਦੇਖੀ ਆ।
ਹੂੰ ਹੂੰ
ਪਰ ਕਾਰਨ ਕੀ ਕਿ ਹਰ ਇੱਕ ਪਲੇਅਰ ਇਹ ਨਹੀਂ ਚਾਹੁੰਦਾ ਕਿ ਮੈਂ ਪਲੇਅਰ ਪੈਦਾ ਕਰਾਂ।
ਹੂੰ
ਜਿੱਦਾਂ ਇਹਦੀ ਸੋਚ ਆ ਵੀ ਇਹ ਬੰਦਾ ਖੇਡਿਆ, ਇਹਨੂੰ ਦਰਦ ਆ ਕਬੱਡੀ ਦਾ ਵੀ ਯਾਰ ਅੱਜ ਜਿਹੜੀ ਕਬੱਡੀ ਉਹ ਮਿਹਨਤ ਤੋਂ ਬਿਨਾਂ ਕਿੱਧਰ ਨੂੰ ਜਾ ਰਹੀ ਹੈ।
ਜੀ।
ਮਿਹਨਤ ਦੇ ਨਾਲ ਜਿਹੜਾ ਬੰਦਾ ਕਬੱਡੀ ਖੇਡਦਾ ਉਹ ਹਮੇਸ਼ਾ ਹੀ ਕਾਮਯਾਬ ਹੋਊਗਾ ਤੇ ਹੋਏ ਵੀ ਆ।
ਜੀ।
ਅੱਜ ਨਰਵੈਰ ਘੋਨੀ ਦਾ ਕੈਂਪ ਲੱਗਾ ਹੋਇਆ, ਉਹਦੇ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ ਨਾ।
ਹੂੰ ਹੂੰ
ਨਰਵੈਰ ਘੋਨੀ ਨੇ ਵੀ ਤੈਨੂੰ ਪਤਾ ਬਹੁਤ ਤਕੜੀ ਕਬੱਡੀ ਖੇਡੀ ਆ।
ਬਹੁਤ ਤਕੜੀ ਮਾਰ ਕੇ ਦੀ ਕਬੱਡੀ ਖੇਡੀ ਆ।
ਹਾਂ, ਜਾਦੂਗਰ ਕਹਿੰਦੇ ਕਬੱਡੀ ਦਾ।
ਹੂੰ
ਇਹ ਵੀ ਸਾਡਾ ਹੀਰਾ ਜਿਹੜਾ ਚਾਰ ਸਾਲ ਤੋਂ ਕੈਂਪ ਲਾ ਰਿਹਾ ਤੇ ਕਿਸੇ ਨੂੰ ਇਹ ਵੀ ਨਹੀਂ ਸੀ ਦੱਸਿਆ ਨੇ ਮੀਡੀਆ ਵਾਲੇ ਨੂੰ ਵੀ ਮੈਂ ਕੈਂਪ ਲਾ ਰਿਹਾ, ਆਪਦੇ ਕੋਲੋਂ ਪੈਸੇ ਖਰਚ ਕਰਨੇ।
ਹੂੰ ਕੈਂਪ ਲਾਇਆ ਜੀ।
ਦੇਖ ਇੱਕ ਬਹੁਤ ਵੱਡੀ ਗੱਲ ਆ ਕਿ ਅੱਜ ਕੱਲ ਕੋਚ ਆ, ਕੋਚ ਅਗਲਾ ਕਹਿੰਦਾ ਮੈਨੂੰ ਹਜ਼ਾਰ ਦੇ ਦਿਓ ਫੀਸ, ਜੇ ਦਸ ਪਲੇਅਰ ਆ ਤਾਂ ਦਸ ਹਜ਼ਾਰ ਰੁਪਈਆ ਇਕੱਠਾ ਕਰ ਲਿਆ ਹਨਾ, ਇਹ ਆਮ ਗੱਲ ਆ।
ਹੂੰ ਜੀ।
ਪਰ ਇਹ ਬੰਦੇ ਨੇ ਇੱਕ ਵੀ ਪਲੇਅਰ ਤੋਂ ਕਦੇ ਰੁਪਈਆ ਨਹੀਂ ਲਿਆ ਤੇ ਪਲੇਅਰਾਂ ਨੂੰ ਖੁਰਾਕ ਵੀ ਆਪਦੇ ਕੋਲੋਂ ਤੇ ਮਿਹਨਤ ਵੀ ਆਪਦੇ ਕੋਲੋਂ।
ਆਮ ਗੱਲ ਹੈਗੀ ਆ। ਹੂੰ ਜੀ ਜੀ।
ਬਹੁਤ ਵੱਡੀ ਗੱਲ ਆ, ਕਬੱਡੀ ਦਾ ਦਰਦ ਆ।
ਕਬੱਡੀ ਦਾ ਦਰਦ ਆ ਬਾਈ ਦੇ ਸੀਨੇ ਦੇ ਵਿੱਚ ਜੀ।
ਜਦੋਂ ਵੀ ਮੇਰੀ ਤੇ ਸ਼ਿੰਦੂ ਦੀ ਗੱਲ ਹੁੰਦੀ ਹੈ ਨਾ, ਇਹੀ ਨਵੀਂ ਇਹਨੇ ਗੱਲ ਕਹਿਣੀ, ਇਹਨੇ ਕਹਿਣਾ ਯਾਰ ਵੀ ਆਪਣੇ ਏਰੀਏ ਦੀਆਂ ਟੀਮਾਂ ਖਤਮ ਹੋ ਗਈਆਂ।
ਹੂੰ ਜੀ।
ਮੈਂ ਵੀ ਇਹੀ ਗੱਲ ਕਹਿਣੀ ਵੀ ਸ਼ਿੰਦੂ ਯਾਰ ਉਹ ਵੀ ਸਮਾਂ ਸੀ ਕੋਈ, ਜਦੋਂ ਹਰਿਆਣੇ ਦੇ ਟੀਮ, ਹਰਿਆਣੇ ਦੇ ਜਿਹੜੇ ਵੀ ਕੱਪ ਕਰਾਉਂਦੇ ਸੀ ਨਾ ਮੈਨੇਜਮੈਂਟ, ਉਹ ਮੈਨੂੰ ਆਂਦੇ ਹੁੰਦੇ ਸੀ ਸਾਡੇ ਸੈਦੋ ਕਹਿੰਦਾ ਮੱਖਣ ਖੇਡੇ, ਸਾਡੇ ਮਨਪ੍ਰੀਤ ਡਾਲਾ ਖੇਡੇ, ਸਾਡੇ ਗੁਰਜੀਤ ਤੂਤ ਖੇਡੇ, ਸ਼ਿੰਦੂ ਤੂਤ ਖੇਡੇ ਹਨਾ।
ਹੂੰ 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 ਹੂੰ
ਤੇ ਅੱਜ ਸਾਡੀਆਂ ਕਮੇਟੀਆਂ, ਚਲੋ ਪਲੇਅਰ ਉਹ ਵੀ ਵਧੀਆ, ਮੈਂ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਸਾਡੀਆਂ ਕਈ ਕਮੇਟੀਆਂ ਜਿਹੜੀਆਂ ਇਹ ਗੱਲ ਕਹਿੰਦੀਆਂ ਕਿ ਸਾਡੇ ਸਾਡੇ ਹਰਿਆਣੇ ਦਾ ਆਹ ਪਲੇਅਰ ਖੇਡੇ ਤੇ ਫੇਰ ਮੇਲਾ ਬਣਦਾ।
ਹੂੰ ਹਾਂ, ਇਹ ਸਮੇਂ ਦਾ ਸੱਚ ਹੈਗਾ ਜੀ।
ਸੱਚ ਆ ਨਾ?
ਜੀ।
ਤੇ ਫਿਰ ਇਹ ਕਿੱਥੇ ਕਮੀ ਰਹਿ ਗਈ ਵੀ ਅਸੀਂ ਮਾਲਵੇ ਵਾਲੇ ਉਹ ਪਲੇਅਰ ਨਹੀਂ ਪੈਦਾ ਕਰ ਸਕੇ?
ਹੂੰ
ਕਮੀ ਰਹਿ ਗਈ ਕਿ ਸਾਡੇ ਜਿਹੜੇ ਮਾਲਵੇ ਦੇ ਪਲੇਅਰ ਆ ਉਹ ਗਰਾਊਂਡ ਤੋਂ ਦੂਰ ਹੋ ਗਏ, ਮਿਹਨਤ ਤੋਂ ਦੂਰ ਹੋ ਗਏ।
ਗਰਾਊਂਡ ਜੀ। ਤੇ ਇੱਕ ਤੁਹਾਡੀ ਅਸੀਂ ਇੰਟਰਵਿਊ ਕਰਨ ਆਏ ਸੀ, ਤੁਸੀਂ ਇਸ ਕੈਂਪ ਦੇ ਵਿੱਚ ਲਿਆਏ, ਬਹੁਤ ਬਹੁਤ ਧੰਨਵਾਦ। ਤੇ ਬਾਈ ਜਿਵੇਂ ਕਿ ਤੁਸੀਂ ਕੈਂਪ ਲਾਉਂਦੇ ਹੋ ਚਾਰ ਸਾਲ ਤੋਂ, ਸਾਨੂੰ ਅੱਜ ਪਤਾ ਚੱਲਿਆਗਾ, ਉਹ ਵੀ ਛੇ ਛੇ ਮਹੀਨੇ ਕੈਂਪ।
ਹਾਂਜੀ
ਅਕਸਰ ਅਸੀਂ ਦੇਖਦੇ ਹੁੰਦੇ ਹਾਂ ਮਹੀਨੇ ਦੋ ਮਹੀਨੇ ਕੈਂਪ ਚੱਲਦਾਗਾ।
ਬਾਈ ਜੀ, ਤੁਹਾਨੂੰ ਮੰਦਰ ਮਿਰਜ਼ੇ ਨੇ ਦੱਸ ਹੀ ਦਿੱਤਾ ਹਨਾ, ਪਲੇਅਰ ਬਹੁਤ ਔਖਾ ਤਿਆਰ ਹੁੰਦਾ, ਪੰਜ ਤੋਂ ਛੇ ਸਾਲਾਂ ਲੱਗਦੇ ਪਲੇਅਰ ਤਿਆਰ ਹੋਣ ਤੇ, ਤੇ ਇੱਕ ਮਹੀਨੇ ਨਾਲ ਤਾਂ ਬੰਦੇ ਦੀ ਸਿਹਤ ਹੀ ਮਹਾ ਫਿੱਟ ਹੁੰਦੀ ਆ।
ਹੂੰ ਹਾਂਜੀ। ਹੂੰ ਇਹ ਸਹੀ ਗੱਲ ਆ।
ਘੱਟੋ ਘੱਟ ਛੇ ਮਹੀਨੇ ਹੁਣ ਇਹਨਾਂ ਦਾ ਤਿਆਰੀ ਲਾਵਾਂਗੇ, ਉਦੋਂ ਬਾਅਦ ਨਵੰਬਰ 'ਚ ਮੈਚ ਸ਼ੁਰੂ ਹੋਏ ਨੇ, ਫਿਰ ਇਹ ਚਾਰ ਪੰਜ ਮਹੀਨੇ ਮੈਚ ਖੇਡਣਗੇ, ਉਦੋਂ ਬਾਅਦ ਫਿਰ ਅਸੀਂ ਜੁਲਾਈ ਤੋਂ ਕੈਂਪ ਸਟਾਰਟ ਕਰ ਦੇਣਾ।
ਹੂੰ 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 ਨਵੰਬਰ ਤੋਂ ਜੁਲਾਈ ਤੱਕ ਜੀ, ਛੇ ਮਹੀਨੇ ਕੈਂਪ ਤੇ ਛੇ ਮਹੀਨੇ ਖੇਡਣ ਦਾ।
ਇਹ ਘੱਟੋ ਘੱਟ। ਹਾਂਜੀ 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 ਹਾਂ, ਛੇ ਨਵੰਬਰ ਤੋਂ ਮੁੜ ਕੇ ਮੈਚ ਸਟਾਰਟ ਹੋ ਜਾਂਦੇ ਆ ਜੀ ਪਿੰਡ ਵਾਰ ਸੀਜ਼ਨ, ਤੁਹਾਨੂੰ ਪਤਾ ਹੀ ਹੈ ਸਿਆਲ ਦਾ ਸੀਜ਼ਨ ਚੱਲਦਾ ਜੀ, ਫਿਰ ਇਹ ਸਾਰੇ ਮੁੰਡੇ ਉਹ ਮੈਚ ਖੇਡਦੇ ਆ ਜੀ।
ਹੂੰ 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 ਹਾਂਜੀ। ਤੇ ਚਾਰ ਸਾਲਾਂ ਦੇ ਵਿੱਚ ਕੋਈ ਪਲੇਅਰ ਤਿਆਰ ਹੋਇਆ ਕਿ ਨਹੀਂ ਤੁਹਾਡੇ ਕੋਲੇ ਹੁਣ ਤੱਕ?
ਹਾਂਜੀ ਹਾਂਜੀ, ਇਹ ਸਾਰੇ ਪਲੇਅਰ ਬਾਈ ਜੀ ਇਹ ਨਾ ਜ਼ੀਰੋ ਤੋਂ ਸਟਾਰਟ ਕੀਤੇ ਹੋਏ ਆ, ਕੁਛ ਵੀ ਨਹੀਂ ਪਤਾ ਇਹਨਾਂ ਤੋਂ, ਘੱਟੋ ਵੀਹ ਡੰਡ ਵੀ ਨਹੀਂ ਲੱਗਦੇ ਸੀਗੇ ਜਦੋਂ ਪਹਿਲੇ ਦਿਨ ਮੈਂ ਸਟਾਰਟ ਕੀਤਾ।
ਹੂੰ ਹੂੰ ਹੂੰ
ਇਹਨਾਂ ਨੂੰ ਹੁਣ ਮੰਨ ਲਾ ਇਹ ਬਾਰਾਂ ਬਾਰਾਂ ਸੌ ਡੰਡ ਦਸ ਦਸ ਕਿਲੋਮੀਟਰ ਇੱਕੋ ਸਾਹ 'ਚ ਲਾ ਦਿੰਦੇ ਆ ਜੀ, ਪੰਜ ਪੰਜ ਸੌ ਸਪਾਟਾ ਲਾ ਦਿੰਦੇ ਆ ਜੀ।
ਜੀ। ਪੰਜ ਪੰਜ ਸੌ ਸਪਾਟਾ ਬਹੁਤ ਆ ਜੀ।
ਹਾਂਜੀ, ਇੱਕੋ ਸਾਹ 'ਚ ਜੀ।
ਹੂੰ
ਜਿਹੜੇ ਅੱਜ ਤੁਸੀਂ ਦੇਖੋ ਹਨਾ, ਜਿੰਨੇ ਵੀ ਕਬੱਡੀ ਪਲੇਅਰ ਆ ਬਹੁਤ ਘੱਟ ਲਾ ਰਹੇ ਜੀ ਇਹ ਚੀਜ਼।
ਹੂੰ
ਜਿਵੇਂ ਅਸੀਂ ਆਪ ਪਹਿਲਾਂ ਮਿਹਨਤ ਲਾਉਂਦੇ ਸੀ ਨਾ, ਉਸ ਹਿਸਾਬ ਨਾਲ ਇਹਨਾਂ ਨੂੰ ਤਿਆਰ ਕਰ ਰਹੇ ਹਾਂ ਜੀ।
ਜਿਹੜੀ ਮਿਹਨਤ ਤੁਸੀਂ ਲਾਈ ਹੈ ਉਹੀ ਮਿਹਨਤ ਲਵਾ ਰਹੇ ਹੋ।
ਹਾਂਜੀ ਹਾਂਜੀ, ਉਹੀ ਮਿਹਨਤ ਲਵਾ ਰਹੇ ਹਾਂ ਜੀ। ਬਹੁਤ ਹਾਰਡ ਮਿਹਨਤ ਆ, ਤਾਂ ਹੀ ਬਹੁਤ ਘੱਟ ਮੁੰਡੇ ਇੱਥੇ ਆਉਂਦੇ ਆ ਹਨਾ।
ਹੂੰ
ਪਹਿਲੀ ਗੱਲ ਤਾਂ ਮਿਹਨਤ ਤੋਂ ਹੀ ਡਰ ਜਾਂਦੇ ਆ ਜੀ, ਵੀ ਇੰਨੀ ਪਤਾ ਹੀ ਆ ਸਾਰਿਆਂ ਨੂੰ ਬਾਈ ਵੀ ਆਪ ਕਿੰਨੀ ਮਿਹਨਤ ਲਾਉਂਦਾ ਸੀ ਮੈਂ, ਤੇ ਸਾਰਿਆਂ ਨੂੰ ਪਤਾ ਹੀ ਬਾਈ ਮਿਹਨਤ ਬਹੁਤ ਹਾਰਡ ਲਾਉਂਦਾ ਜੀ।
ਹੂੰ ਜੀ ਹੂੰ ਹਾਂਜੀ
ਇੱਕ ਨਾ ਨਵੀਂ ਹੋਰ ਗੱਲ ਆ ਵੀ ਇੱਕ ਕੋਚ ਹੁੰਦੇ ਆ ਪਾਸੇ ਬਹਿ ਜਾਂਦੇ ਡੰਡਾ ਲੈ ਕੇ ਜਾਂ ਪਾਸੇ ਬਹਿ ਕੇ ਪਲੇਅਰਾਂ ਨੂੰ ਕੋਚਿੰਗ ਕਰਾਉਂਦੇ ਹਨਾ।
ਹੂੰ ਹੂੰ
ਮੈਂ ਜਦੋਂ ਇਸ ਕੈਂਪ ਦੇ ਵਿੱਚ ਆਇਆ ਪਹਿਲੇ ਦਿਨ ਮੈਂ ਦੇਖਿਆ ਕਿ ਇਹ ਸ਼ਿੰਦੂ ਅੱਜ ਵੀ ਮੰਨ ਲਓ ਬਿਆਲੀ ਤਰਤਾਲੀ ਸਾਲ ਦੀ ਉਮਰ ਹੋ ਗਈ ਸ਼ਿੰਦੂ ਦੀ, ਅੱਜ ਵੀ ਮੁੰਡਿਆਂ ਦੇ ਬਰਾਬਰ ਦੀ ਮਿਹਨਤ ਕਰਦਾ ਨਾਲ ਪੂਰੀ, ਜਿੱਦਾਂ ਦੀ ਮੰਨ ਲਓ ਮਿਹਨਤ ਪਲੇਅਰ ਲਾਉਂਦੇ ਆ ਨਾ, ਉਹ ਮੁੰਡੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ, ਪੱਚੀ ਸਾਲ ਦੇ, ਤੀਹ ਸਾਲ ਦੇ ਹਨਾ, ਬਰਾਬਰ ਮਿਹਨਤ ਲਾਉਣੀ ਉਹਨਾਂ ਨੇ।
ਨਾਲ ਆਪ ਵੀ ਲਾਉਂਦੇ ਮਿਹਨਤ। ਹੂੰ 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 ਹੂੰ
ਉਹਨਾਂ ਨੂੰ ਦੱਸਣਾ ਕਿ ਜੇ ਅਸੀਂ ਅੱਜ ਬਿਆਲੀ ਸਾਲ ਦੇ ਫਿੱਟ ਆ ਨਾ, ਤੇ ਤੁਸੀਂ ਵੀ ਬਿਆਲੀ ਸਾਲ ਦੇ ਫਿੱਟ ਰਹਿ ਸਕਦੇ ਆ ਜੇ ਤੁਸੀਂ ਮਿਹਨਤ ਲਾਓਗੇ।
ਹੂੰ
ਇਹ ਨਹੀਂ ਵੀ ਇਕੱਲਾ ਸਟੀਰਡ ਦੇ ਸਿਰ ਤੇ ਤੇ ਜਾਂ ਇਕੱਲਾ ਮੰਨ ਲਓ ਵੀ ਉਹ ਜੇ ਕੋਚਾਂ ਦੇ ਹੱਥ ਚੜ੍ਹ ਕੇ ਵੀ ਤੁਹਾਨੂੰ ਸਾਲ 'ਚ ਪਲੇਅਰ ਬਣਾ ਦਿਆਂਗੇ।
ਹੂੰ
ਘੱਟੋ ਘੱਟ ਜਦੋਂ ਇਹਨਾਂ ਨੂੰ ਦੇਖੀਦਾ ਸੀ ਨਾ, ਸ਼ਿੰਦੂ ਹੁਣਾਂ ਨੂੰ, ਗੁਰਜੀਤ ਹੁਣਾਂ ਨੂੰ, ਗਿੰਦੀ ਹੁਣੀ ਖੇਡਦੇ ਹੁੰਦੇ ਸੀਗੇ ਹਨਾ, ਤੇ ਉਸ ਵਕਤ ਆਹ ਸ਼ਕੂਰ ਐਸੇ ਗਰਾਊਂਡ ਦੇ ਵਿੱਚ ਦੋ ਕਬੱਡੀ ਦੇ ਕੱਪ ਹੁੰਦੇ ਰਹੇ ਆ।
ਹੂੰ
ਸਾਡਾ ਏਰੀਆ ਇੰਨਾ ਕੁ ਬਿਜੀ ਹੁੰਦਾ ਸੀ ਵੀ ਟੂਰਨਾਮੈਂਟ ਹੀ ਬਹੁਤ ਜ਼ਿਆਦਾ ਹੁੰਦੇ ਸੀ।
ਹੂੰ
ਤੇ ਅੱਜ ਹੁਣ ਟੂਰਨਾਮੈਂਟ ਕੌਣ ਕਰਾਵੇ ਜਦੋਂ ਟੀਮ ਹੀ ਹੈ ਨਹੀਂ ਕਿਸੇ ਪਿੰਡ ਦੀ, ਖੇਡਣ ਵਾਲਾ ਹੀ ਹੈ ਨਹੀਂ।
ਹੂੰ ਖੇਡਣ ਵਾਲੇ ਹੈ ਨਹੀਂ ਗੇ। ਹੂੰ
ਮੇਨ ਕਮੀ ਇੱਥੇ ਰਹਿ ਗਈ। ਸੋ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਸ ਪਲੇਅਰ ਦਾ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਮੈਨੂੰ ਇਹ ਆ ਵੀ ਜਿੱਦਾਂ ਬਾਹਰਲੇ ਵੀਰਾਂ ਨੇ ਮਦਦ ਭੇਜੀ ਸੀ, ਮੈਂ ਉਦਣ ਵੀ ਆਇਆ ਸੀਗਾ ਗਰਾਊਂਡ 'ਚ, ਮੈਂ ਇਹੀ ਗੱਲ ਕਹੀ ਸੀ ਵੀ ਸ਼ਿੰਦੂ ਜੇ ਆਪਣੇ ਕੋਲੇ ਵੀਹ ਮੁੰਡੇ ਆਉਂਦੇ ਆ ਨਾ, ਤੇ ਵੀਹਾਂ ਦੇ ਵਿੱਚੋਂ ਜੇ ਆਪਾਂ ਪੰਜ ਪਲੇਅਰ ਮਾਂ ਖੇਡ ਕਬੱਡੀ ਦੀ ਝੋਲੀ ਪਾ ਦਈਏ ਤੇ ਮੈਂ ਸਮਝਦਾ ਵੀ ਸ਼ਿੰਦੂ ਸਾਡਾ ਬਹੁਤ ਤਕੜਾ।
ਹੂੰ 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 ਜੀ, ਪੰਜ ਪਲੇਅਰ ਬਹੁਤ ਵੱਡੀ ਗੱਲ ਹੈਗੀ।
ਹਾਂ,
ਬਾਕੀ ਇੱਕ ਮੈਂ ਇਹ ਗੱਲ ਕਹੀ ਹੈਗੀ ਕਿ ਚਾਰ ਸਾਲ ਤੋਂ ਲਾ ਰਿਹਾ, ਕੋਈ ਪਲੇਅਰ ਤਿਆਰ ਨਹੀਂ ਹੋਇਆ। ਵੈਸੇ ਚਾਰ ਪੰਜ ਸਾਲ ਚ ਪਲੇਅਰ ਤਿਆਰ ਹੁੰਦਾ ਸੀ ਸਾਡੇ ਸਮੇਂ ਦੇ ਵਿੱਚ, ਜਿਹੜਾ ਚਾਰ ਪੰਜ ਸਾਲ ਦੇ ਵਿੱਚ ਤਿਆਰ ਹੁੰਦਾ ਸੀ ਉਹ ਦਸ ਬਾਰਾਂ ਸਾਲ ਕਬੱਡੀ ਖੇਡਦਾ ਸੀ ਤੇ ਉਸ ਤੋਂ ਬਾਅਦੋਂ ਪੰਜ ਚਾਰ ਸਾਲ ਉਹ ਮਾੜੇ ਹੁੰਦੇ ਵੀ ਖੇਡ ਜਾਂਦਾ ਸੀ।
ਹਾਂਜੀ ਹਾਂਜੀ ਬਾਈ ਜੀ, ਉਹੀ ਨਾ ਹੁਣ ਮਤਲਬ ਤਿੰਨ ਸਾਲ ਸਟਾਰਟ ਹੋਏ ਨੂੰ ਆ, ਚੌਥਾ ਸਾਲ ਸਟਾਰਟ ਆ।
ਹੂੰ
ਐਤਕੀ ਸਿਆਲ 'ਚ ਤੁਹਾਨੂੰ ਚਾਰ ਪੰਜ ਪਲੇਅਰ ਸਾਡੇ ਵਧੀਆ ਪ੍ਰਦਰਸ਼ਨ ਕਰਦੇ ਦਿਸਣਗੇ ਪੂਰੇ, ਆਉਂਦੇ ਆ ਪੰਜਵੇਂ ਸਾਲ ਨੂੰ ਫੁੱਲ ਤਗੜੇ ਨਾਮਵਰ ਪਲੇਅਰ ਬਣਨਗੇ ਉਹ ਜੀ, ਕੱਪਾਂ ਤੇ ਤੁਹਾਨੂੰ ਆਪ ਹੀ ਦਿਸਣਗੇ ਪੂਰੇ ਤਗੜੇ ਹੁੰਦੇ ਜੀ।
ਹੂੰ ਹੂੰ
ਬਾਕੀ ਦੂਜੀ ਗੱਲ ਇਹ ਆ ਵੀ ਜਿਵੇਂ ਹੁਣ ਬਥੇ ਕੋਚ ਤਾਂ ਬਥੇਰੇ ਆ, ਡੰਡੇ ਵਾਲੇ ਕੋਚ ਵੀ ਹੈਗੇ ਜੀ।
ਹੂੰ
ਬਾਈ ਨੇ ਦੱਸਿਆ ਹੀ, ਆਪਾਂ ਇਹਨਾਂ ਨੂੰ ਖੁਦ ਪਹਿਲਾਂ ਮਿਹਨਤ ਲਾ ਕੇ ਦੱਸੀ ਦੀ ਹੈ ਜੀ। ਜਦੋਂ ਪਹਿਲਾਂ ਕੈਂਪ ਸਟਾਰਟ ਕੀਤਾ, ਤੁਹਾਨੂੰ ਦੱਸਿਆ ਵੀ ਵੀਹ ਤੀਹ ਪੰਜਾਹ ਮਹਾ ਡੰਡ ਲੱਗਦੇ ਸੀ, ਇਹਨਾਂ ਨੂੰ ਮੈਂ ਆਪ ਹਜ਼ਾਰ ਬਾਰਾਂ ਬਾਰਾਂ ਸੌ ਡੰਡ ਮੈਂ ਆਪ ਲਾ ਦਿੰਦਾ ਜੀ, ਜਿਵੇਂ ਸਪਾਟੇ ਪੰਜ ਪੰਜ ਸੌ ਸਪਾਟਾ ਜੀ।
ਹਾਂਜੀ ਹੂੰ ਵੈਸੇ ਪੁੱਛਦੇ ਆ ਤੁਹਾਡੇ ਤੋਂ ਨਵੇਂ ਮੁੰਡੇ ਕਿ ਬਾਈ ਸ਼ਾਰਟਕਟ ਰਾਹ ਆਹ ਚੀਜ਼ਾਂ ਦੱਸ ਦਿਓ ਜਾਂ ਆਹ ਚੀਜ਼ਾਂ ਦੱਸ ਦਿਓ? ਮੈਂ ਤਾਂ ਇਹ ਸੁਣਿਆ ਕਿ ਜਿਹੜੇ ਕੋਚ ਆ ਟ੍ਰੇਨਿੰਗ ਲਵਾਉਂਦੇ ਨੇ ਉਹੀ ਇਹ ਚੀਜ਼ਾਂ ਦੱਸਦੇ ਆ ਨਵੇਂ ਪਲੇਅਰਾਂ ਨੂੰ।
ਨਹੀਂ ਨਹੀਂ ਬਾਈ ਬਾਈ ਪੁੱਛਦੇ ਤਾਂ ਹੈਗੇ ਆ, ਪਰ ਉਹਨਾਂ ਨੂੰ ਆਪਾਂ ਇਹੀ ਮੋਟੀਵੇਟ ਕਰੀ ਜਾਂਦਾ ਵੀ ਇਹਦੇ ਨਾਲ ਪਲੇਅਰ ਨਹੀਂ ਬਣਦਾ ਹਨਾ, ਵੀ ਛੇ ਸੱਤ ਸਾਲ ਮਿਹਨਤ ਲਾਉਣੀ ਪਊਗੀ।
ਹੂੰ
ਬਾਈ ਤੁਸੀਂ ਆਪ ਹੀ ਦੇਖ ਲਓ, ਜੇ ਜਦੋਂ ਦੀਆਂ ਇਹ ਚੀਜ਼ਾਂ ਆਈਆਂ, ਪਹਿਲਾਂ ਵੀਹ ਟੀਮਾਂ ਸੀ ਏਰੀਏ 'ਚ ਫਰੀਦਕੋਟ ਫਿਰੋਜ਼ਪੁਰ 'ਚ, ਹੁਣ ਤੁਸੀਂ ਇਹ ਇੰਨਾ ਕੁਛ ਆਉਣ ਦੇ ਬਾਵਜੂਦ ਇਹ ਦੇਖੋ ਵੀ ਹੁਣ ਟੀਮਾਂ ਕਿੰਨੀਆਂ, ਪਲੇਅਰ ਰਹਿ ਗਏ, ਟੀਮਾਂ ਵੀ ਖਤਮ ਹੋ ਗਈਆਂ। ਇਹ ਕਾਰਨ ਇਹੀ ਆ ਵੀ ਮਿਹਨਤ ਘੱਟ ਗਈ।
ਪਲੇਅਰ ਰਹਿ ਗਏ, ਵੀਹ ਪਲੇਅਰ ਗਿਣਨੇ ਵੀ ਔਖੇ ਨੇ।
ਹਾਂਜੀ, ਪਲੇ ਪਲੇਅਰ ਘਟ ਗਿਆ ਤੇ ਮੰਨ ਲਾ ਇਸ ਪਾਸੇ ਆਉਣ ਕਰਕੇ ਵੀ ਉਹਨਾਂ ਦੀ।
ਹੂੰ ਕਬੱਡੀ ਦਾ ਕਰੇਜ਼ ਕਿਉਂ ਘਟਿਆ, ਕਾਰਨ ਕੀ ਹੈ ਪਿੰਡਾਂ ਦੇ ਵਿੱਚੋਂ? ਨਹੀਂ ਤਾਂ ਅਕਸਰ ਅਗਲਾ ਕਹਿੰਦਾ ਕਬੱਡੀ ਦਾ ਟੂਰਨਾਮੈਂਟ ਕਰਾਵਾਂਗੇ, ਫੰਡ ਦੇਵਾਂਗੇ, ਮੇਲਾ ਦੇਖਾਂਗੇ। ਤੁਹਾਡੇ ਅਕਸਰ ਇਸ ਏਰੀਏ ਦੇ ਵਿੱਚ, ਫਿਰੋਜ਼ਪੁਰ ਏਰੀਏ ਦੇ ਵਿੱਚ ਬਹੁਤ ਮੇਲੇ ਹੁੰਦੇ ਸੀਗੇ, ਅੱਜ ਕੱਲ੍ਹ ਮੇਲਿਆਂ ਤੇ ਕਬੱਡੀ ਘਟਦੀ ਜਾਂਦੀ ਹੈਗੀ।
ਬਈ ਇਹਦਾ ਸਭ ਤੋਂ ਵੱਡਾ ਕਾਰਨ ਇੱਕ ਹੋਰ ਵੀ ਆ ਵੀ ਜਿਹੜੇ ਪਹਿਲਾਂ ਪੁਰਾਣੇ ਪਲੇਅਰ ਸੀ ਬਹੁਤ ਨਾਮਵਰ ਹੋਏ ਪਲੇਅਰ, ਬਹੁਤ ਬਣਨਾ ਬਹੁਤ ਔਖਾ ਬਈ, ਤਪੱਸਿਆ ਬਹੁਤ ਤਪੱਸਿਆ ਹਨਾ, ਉਦੋਂ ਬਾਅਦ ਉਹ ਥੋੜੇ ਗਲਤ ਰਸਤਿਆਂ 'ਚ ਪੈ ਗਏ, ਉਹਦੇ ਨਾਲ ਕਬੱਡੀ ਦਾ ਥੋੜ੍ਹਾ ਜਿਹਾ ਕਰੇਜ਼ ਘਟ ਗਿਆ ਲੋਕਾਂ 'ਚ।
ਹੂੰ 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 ਕੁਝ ਕੁ ਪਲੇਅਰਾਂ ਕਰਕੇ ਜੀ।
ਹਾਂਜੀ, ਕੁਝ ਕੁ ਪਲੇਅਰਾਂ ਕਰਕੇ ਜੀ, ਸਾਰੇ ਨਹੀਂ ਪਲੇਅਰ ਮਾੜੇ ਗਏ, ਸਾਰੇ ਮੰਨ ਲਾ ਹਨਾ, ਕੁਝ ਕੁ ਪਲੇਅਰਾਂ ਦੇ ਕਾਰਨ ਕਬੱਡੀ ਦਾ ਗ੍ਰਾਫ ਡਿੱਗਿਆ ਇਸ ਚੀਜ਼ ਨਾਲ।
ਹੂੰ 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 ਹੁਣ ਗ੍ਰਾਫ ਉੱਚਾ ਹੋ ਸਕਦਾ ਕਿ ਨਹੀਂ ਤੁਹਾਡੇ ਇਲਾਕੇ 'ਚ?
ਬਈ ਉਹੀ ਕੋਸ਼ਿਸ਼ ਕਰੀ ਜਾਂਦੇ ਆ ਨਾ ਵੀ ਪਲੇਅਰ, ਜੇ ਪਲੇਅਰ ਪੈਦਾ ਹੋਣਗੇ ਬਈ ਫੇਰ ਹੀ ਟੂਰਨਾਮੈਂਟ ਹੋਣਗੇ, ਤਾਂ ਫੇਰ ਹੀ ਮੰਨ ਲਾ ਪ੍ਰਮੋਟਰ ਪੈਸਾ ਲਾਉਣਗੇ। ਜੇ ਆਪਣੇ ਏਰੀਏ 'ਚ ਪਲੇਅਰ ਹੀ ਨਾ ਪੈਦਾ ਹੋਇਆ ਤਾਂ ਟੂਰਨਾਮੈਂਟ ਕਿੱਥੋਂ ਹੋਣਗੇ? ਫਿਰ ਉਹ ਤਾਂ ਬਾਹਰਲੇ ਪਲੇਅਰ ਸੱਦਿਆ ਕਰਨਗੇ, ਉਹਨਾਂ ਦੇ ਪੈਸੇ ਲਾ ਲਿਆ ਕਰਨਗੇ ਬਸ।
ਉਹਨਾਂ ਦੇ ਪੈਸਾ ਲਾਉਣਗੇ, ਆਪਣੇ ਏਰੀਏ 'ਚ ਕੋਈ ਤਿਆਰ ਨਹੀਂ ਹੋਣਾ।
ਹਾਂਜੀ ਆਪਾਂ
ਜਿਵੇਂ ਅਕਸਰ ਟੂਰਨਾਮੈਂਟ ਹੁੰਦੇ ਸੀ ਪਿਛਲੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚੋਂ, ਤੇ ਪਿੰਡ ਦੀ ਟੀਮ ਖੇਡਦੀ ਸੀ, ਕੋਈ ਨਾ ਕੋਈ ਟੀਮ ਜਿੱਤਦੀ ਸੀ, ਚਾਹੇ ਭਾਰ ਵਰਗ ਦੀ ਹੋਵੇ ਚਾਹੇ ਓਪਨ ਦੀ ਹੋਵੇ।
ਹਾਂਜੀ ਹਾਂਜੀ ਬਈ ਉਹੀ ਕਾਰਨ ਆ ਨਾ ਬਈ ਇੱਕ ਤਾਂ ਮੁੰਡੇ ਆ ਇਸ ਪਾਸੇ ਕੁਛ ਤਾਂ ਬਾਹਰ ਨੂੰ ਪਲੱਸ ਟੂ ਕਰਕੇ ਬਾਹਰ ਨਿਕਲਣ ਲੱਗ ਪਏ ਜੀ, ਤੇ ਕੁਛ ਮੰਨ ਲਾ ਹੁਣ ਮਿਹਨਤ ਕਰਕੇ ਨਹੀਂ ਖੁਸ਼ ਖੁਸ਼ ਕਈਆਂ ਨੂੰ ਐਂ ਆ ਵੀ ਆਪਾਂ ਸ਼ਾਰਟਕਟ ਬਣਾ ਲਈਏ ਪਲੇਅਰ ਬਣ ਜਾਂਗੇ, ਉਹ ਦੋ ਚਾਰ ਸਾਲ ਖੇਡ ਕੇ ਮੁੜ ਕੇ ਉਦੋਂ ਬਾਅਦ ਤੁਹਾਨੂੰ ਟੂਰਨਾਮੈਂਟਾਂ ਤੇ ਨਹੀਂ ਪਲੇਅਰ ਦਿਸੂਗਾ ਜੀ।
ਹੂੰ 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 ਹੂੰ
ਪਲੇਅਰ ਉਹੀ ਦਿਸੂਗਾ ਜਿਹੜਾ ਪੰਜ ਤੋਂ ਛੇ ਸਾਲ ਮਨ ਮਾਰ ਕੇ ਮਿਹਨਤ ਲਾਊਗਾ ਤੇ ਖੁਰਾਕ ਖਾਊਗਾ ਜੀ, ਪਲੇਅਰ ਉਹੀ ਬਣੂਗਾ ਜੀ ਤੇ ਲੰਮਾ ਟਾਈਮ ਉਹੀ ਖੇਡੂਗਾ ਜੀ।
ਹੂੰ ਜੀ। ਬਾਕੀ Sarpanch ਸਾਹਿਬ, ਤੁਹਾਡੀ ਸੋਚ ਵੀ ਵਧੀਆ ਲੱਗੀ, ਤੁਸੀਂ ਪਿੰਡ ਦੇ ਵਿੱਚ ਕੈਂਪ ਲਵਾਇਆ, ਸਪੋਰਟ ਕਰ ਰਹੇ ਹੋ। ਛੋਟੀ ਉਮਰ ਦੇ Sarpanch ਬਣੇ ਹੋ, ਪਿੰਡ ਦੇ ਪਹਿਲੇ Sarpanch ਤੁਸੀਂ?
ਹਾਂਜੀ,
ਕਿੰਨੀ ਉਮਰ ਆ ਬਾਈ ਤੁਹਾਡੀ?
ਮੇਰੀ ਤੀਹ ਸਾਲ ਆਈ ਹੈ ਜੀ।
ਤੀਹ ਸਾਲ।
ਹਾਂਜੀ, ਤੇ ਪਹਿਲੀ ਵਾਰ ਹੋਇਆ ਮੰਨ ਲਓ ਜਿੰਨੀਆਂ ਪੰਚਾਇਤਾਂ ਬਣੀਆਂ ਵੀ ਯੂਥ ਦੇ ਵਿੱਚ, ਸਾਡੀ ਪੰਚਾਇਤ ਤਕਰੀਬਨ ਯੂਥ ਦੀ ਹੈ ਤੇ ਸਰਬਸੰਮਤੀ ਨਾਲ ਸਾਰੇ ਚੁਣੇ ਗਏ।
ਹੂੰ ਹੂੰ ਤੁਸੀਂ ਵੀ ਸਰਬਸੰਮਤੀ ਨਾਲ?
ਹਾਂਜੀ, ਸਰਬਸੰਮਤੀ।
ਜੀ, ਇਹ ਵੀ ਸਲੂਟ ਆ ਤੁਹਾਡੇ ਪਿੰਡ ਨੂੰ ਬਾਈ ਯਾਰ, ਨਹੀਂ ਤਾਂ ਤੀਹ ਤੀਹ ਪੈਂਤੀ ਪੈਂਤੀ ਲੱਖ ਲਵਾ ਦਿੰਦੇ ਹੈਗੇ।
ਹਾਂਜੀ, ਉਹ ਚਲੋ ਬਈ ਸੋਚ ਹੁੰਦੀ ਆਪੋ ਆਪਣੀ ਹਰੇਕ ਬੰਦੇ ਦੀ, ਪਰ ਅਸੀਂ ਸ਼ੁਰੂ ਤੋਂ ਮੰਨ ਲਓ ਪਹਿਲਾਂ ਹੀ ਹਾਰਡ ਵਰਕ ਕਰ ਰਹੇ ਸੀਗੇ।
ਹੂੰ ਹੂੰ ਹੂੰ
ਸਾਨੂੰ ਕੰਮ ਕਰਨ ਦਾ ਸ਼ੌਂਕ ਆ, ਅਸੀਂ ਚਾਹੁੰਦੇ ਵੀ ਸਾਡਾ ਪਿੰਡ ਅੱਗੇ ਆਵੇ ਕੰਮ ਦੇ ਵਿੱਚ, ਖੇਡਾਂ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ।
ਹਾਂਜੀ। ਹੂੰ
ਅਸੀਂ ਆਪਦੇ ਹੱਥੀਂ ਕੰਮ ਕਰਦੇ ਹਾਂ। ਸਾਡੀ ਮੁੰਡੇ ਮੇਰੇ ਭਰਾ ਛੋਟੇ ਸੱਤ ਅੱਠ ਜਣੇ ਸਾਡੀ ਟੀਮ ਆ, ਅਸੀਂ ਆਪਦਾ ਹੱਥੀਂ ਕੰਮ ਕਰਦੇ ਹਾਂ, ਅਸੀਂ ਕਦੇ ਦਿਹਾੜੀਆਂ ਨਹੀਂ ਪਾਇਆ ਗਾ ਸ਼ੁਰੂ ਤੋਂ।
ਹੂੰ ਹੂੰ ਹੂੰ
ਇਹ ਨਹੀਂ ਗਾ ਬਈ ਇਕੱਲਾ ਹੁੰਦਾ ਵੀ ਅਗਲਾ ਕਹਿ ਦਿੰਦਾ Sarpanch ਬਣਨ ਵਾਸਤੇ ਪਹਿਲਾਂ ਕਰੀ ਗਏ, ਤੇ ਅਸੀਂ ਹੁਣ ਵੀ ਉਵੇਂ ਕਰਦੇ ਕੰਮ, ਸਾਨੂੰ ਸ਼ੌਕ।
ਹੂੰ ਹੂੰ ਹੱਥੀਂ ਕੰਮ ਕਰਕੇ ਖੁਸ਼ ਹੋ ਜੀ।
ਹਾਂਜੀ, ਹੱਥੀਂ।
ਤੇ ਬਾਕੀ ਪਿੰਡ ਦੇ ਵਿੱਚ ਟ੍ਰੇਨਿੰਗ ਕੈਂਪ ਚੱਲ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ ਕੈਂਪ ਬਾਰੇ ਤੁਸੀਂ?
ਕੈਂਪ ਬਈ ਧੰਨਵਾਦ ਕਰਦੇ ਬਈ ਸ਼ਿੰਦੂ ਤੂਤ ਦਾ, ਜਿਨ੍ਹਾਂ ਨੇ ਚਾਰ ਸਾਲ ਤੋਂ ਇੰਨੀ ਮਿਹਨਤ ਕਰਵਾ ਰਹੇ ਆ।
ਹੂੰ
ਤੇ ਕੈਂਪ ਦੀ ਖਾਸੀਅਤ ਇਹ ਆ ਵੀ ਕੈਂਪ ਫ੍ਰੀ ਚੱਲ ਰਿਹਾ, ਤੇ ਜਿਹੜੇ ਜਿਨ੍ਹਾਂ ਨੂੰ ਲੋੜ ਆ ਖੁਰਾਕ ਨਹੀਂ ਲੈ ਸਕਦੇ ਬਾਈ ਖੁਰਾਕ ਵੀ ਪੱਲਿਓਂ ਲੈ ਕੇ ਦਿੰਦੇ ਆ।
ਹੂੰ
ਕੁਝ ਬਾਈ ਮੰਦਰ ਮਿਰਜ਼ੇ ਕੇ ਇਹਨਾਂ ਦੇ ਟੱਚ ਦੇ ਵਿੱਚ ਬਾਹਰਲੇ ਜਿਹੜੇ ਪੁਰਾਣੇ ਖਿਡਾਰੀ ਆ ਉਹ ਵੀ ਸਹਾਇਤਾ ਕਰ ਰਹੇ ਆ।
ਹੂੰ ਹੂੰ
ਉਹ ਵੀ ਮੰਨ ਲਓ ਉਹਨਾਂ ਦੀ ਵੀ ਸੋਚ ਬਾਈ ਵਾਲੀ, ਉਹ ਵੀ ਚਾਹੁੰਦੇ ਵੀ ਨਵੇਂ ਖਿਡਾਰੀ ਉੱਠ ਕੇ ਅੱਗੇ ਆਉਣ ਹਨਾ, ਬਈ ਨਸ਼ਿਆਂ ਤੋਂ ਬਚੇ ਰਹਿਣ।
ਹੂੰ
ਤੇ ਉਹਦੇ ਵਾਸਤੇ ਬਾਈ ਵੱਲੋਂ ਚਲੋ ਆਪਦਾ ਹੀ ਨਹੀਂ, ਮੰਨ ਲਿਆ ਇੱਕ ਇਹ ਗੱਲ ਆ ਬਈ ਬਾਈ ਇੱਕ ਰੁਪਈਆ ਨਹੀਂ ਲੈਂਦਾ ਤੇ ਬਾਈ ਦਾ ਡੇਲੀ ਦਾ ਅਪ ਡਾਊਨ ਇੱਕ ਸਾਈਡ ਦਾ ਤੀਹ ਕਿਲੋਮੀਟਰ ਆ।
ਜੀ।
ਚਾਰ ਸਾਲ ਹੋ ਗਏ ਆ ਤੇ ਬਾਈ ਨੇ ਕਦੇ ਕਿਸੇ ਨੇ ਇਹ ਨਹੀਂ ਕਿਹਾ ਕਿ ਬਈ ਮੇਰਾ ਬਈ ਟਾਈਮ ਖਰਾਬ ਹੁੰਦਾ ਜਾਂ ਮੇਰਾ ਬਈ ਤੇਲ ਮੱਚਦਾ।
ਹੂੰ
ਤੇ ਧੰਨਵਾਦ ਆ ਬਾਈ ਦਾ ਜੋ ਬਈ ਮੁੰਡਿਆਂ ਨੂੰ ਮੋਟੀਵੇਟ ਕਰ ਰਹੇ ਆ ਕੇ ਇੱਥੇ।
ਹੂੰ ਹੂੰ ਤੇ ਬਾਕੀ ਤੁਹਾਡੇ ਪਿੰਡ ਦੀ ਖੇਡ ਦੀ ਮੈਂ ਗੱਲਬਾਤ ਕਰਾਂ, ਕਿਹੜੀ ਕਿਹੜੀ ਖੇਡ ਦੀਆਂ ਟੀਮਾਂ ਬਣਦੀਆਂ ਤੁਹਾਡੇ ਪਿੰਡ?
ਸਾਡੇ ਬਈ ਇੱਕ ਤਾਂ ਜਾਲੇ ਨਵਾਂ ਹੀ ਹੁਣ ਲਵਾਇਆ ਸੀ ਤੇ ਵਾਲੀਬਾਲ ਸਾਡੇ ਖੇਡਦੇ ਆ ਤੇ ਕਬੱਡੀ ਤੇ ਕ੍ਰਿਕਟ ਆ।
ਹੂੰ ਹੂੰ ਵਾਲੀਬਾਲ, ਕਬੱਡੀ, ਕ੍ਰਿਕਟ, ਟੀਮਾਂ ਵਧੀਆ ਤਿੰਨੇ ਚੀਜ਼ਾਂ ਦੀਆਂ।
ਹਾਂਜੀ, ਟੀਮਾਂ ਬਹੁਤ ਵਧੀਆ।
ਹੂੰ
ਵਾਲੀਬਾਲ ਦੇ ਤਾਂ ਹਜੇ ਚਲੋ ਤਿਆਰ ਹੋਈ ਜਾਂਦੇ ਮੁੰਡੇ, ਹੁਣ ਜਲਦੀ ਅਸੀਂ ਵਾਲੀਬਾਲ ਦੇ ਟੂਰਨਾਮੈਂਟ ਵੀ ਕਰਵਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਜਦੋਂ ਹਜੇ ਸਾਨੂੰ ਇਹ ਵੀ ਥੋੜੇ ਪਲੇਅਰ ਤਿਆਰ ਹੋ ਜਾਣ ਫੇਰ ਹੀ ਫਾਇਦਾ, ਟੀਮ ਹੋਊਗੀ ਫੇਰ ਫਾਇਦਾ ਕਰਵਾਉਣਗੇ।
ਹੂੰ ਹੂੰ ਬਾਕੀ ਬਾਈ ਬਾਰਡਰ ਬੈਲਟ ਆ ਤੁਹਾਡਾ ਏਰੀਆ, ਬਾਰਡਰ ਤੇ ਪੈਂਦਾ ਗਾ, ਬਾਰਡਰ ਦਾ ਪਿੰਡ ਕਿਹਾ ਜਾਂਦਾ, ਬਾਰਡਰ ਬੈਲਟ ਨੂੰ ਅਕਸਰ ਹੀ ਬਦਨਾਮ ਕਰਿਆ ਜਾਂਦਾ ਗਾ, ਨਸ਼ਿਆਂ ਦਾ ਗੜ੍ਹ ਕਿਹਾ ਜਾਂਦਾ ਗਾ।
ਹਾਂਜੀ,
ਵਾਕਈ ਨਸ਼ਾ ਹੈਗਾ ਕਿ ਨਹੀਂ ਇਸ ਏਰੀਏ ਦੇ ਵਿੱਚ?
ਇਹ ਤਾਂ ਬਈ ਚਲੋ ਹਰੇਕ ਪਿੰਡ ਦੇ ਵਿੱਚ ਕੋਈ ਦੋ ਚਾਰ ਤਾਂ ਹੁੰਦੇ ਹੀ ਆ, ਉਹ ਸਾਡੇ ਪਿੰਡ ਵੀ ਹੈਗੇ ਆ।
ਹੂੰ ਹੂੰ
ਹੁਣ ਜੇ ਮੈਂ ਕਹਾਂ ਵੀ ਸਾਡੇ ਕੋਈ ਨਹੀਂ ਹੈਗਾ ਗਾ, ਇਹ ਤਾਂ ਝੂਠ ਆ।
ਹੂੰ ਹੂੰ
ਹੈਗੇ ਆ, ਚਲੋ ਉਹਨਾਂ ਦੇ ਕਰਕੇ ਦੋਵਾਂ ਚਾਰਾਂ ਕਰਕੇ ਮੰਨ ਲਓ ਸਾਰਾ ਪਿੰਡ ਬਦਨਾਮ ਹੋ ਜਾਂਦਾ।
ਹੂੰ
ਬਾਕੀ ਸਾਡੇ ਦੋ ਤਿੰਨ ਪਿੰਡ ਹੀ ਆ ਮੰਨ ਲਓ ਜਿਹਨੂੰ ਨਸ਼ਿਆਂ ਦਾ ਗੜ੍ਹ ਕਹਿੰਦੇ ਆ।
ਹੂੰ
ਬਾਰਡਰ ਸਾਈਡ ਤਾਂ ਕੋਈ ਇੱਕ ਅੱਧਾ ਪਿੰਡ ਹੀ ਆ ਤੇ ਇੱਧਰ ਜੀਰਾ ਰੋਡ ਵੱਲ ਹੈਗੇ ਇੱਕ ਦੋ ਪਿੰਡ, ਤੇ ਬਾਕੀ ਨਹੀਂ ਹੈ ਹੀ ਨਹੀਂਗਾ ਸਾਡੇ ਹਜੇ ਬਹੁਤ ਬਚਤ ਆ, ਕਿਰਪਾ ਪਰਮਾਤਮਾ ਦੀ।
ਹੂੰ ਹੂੰ
ਬਾਕੀ ਚਲੋ ਇਹ ਜਿਹੜੇ ਕੈਂਪ ਚੱਲ ਰਹੇ ਇਹਨਾਂ ਚੀਜ਼ਾਂ ਵਾਸਤੇ ਚੱਲ ਰਹੇ ਵੀ ਨਸ਼ਿਆਂ ਤੋਂ ਮੁੰਡੇ ਬਚੇ ਰਹਿਣ, ਚੰਗ ਖੇਡਾਂ ਨਾਲ ਜੁੜਨ।
ਹੂੰ ਨਸ਼ਿਆਂ ਤੋਂ ਬਚੇ ਰਹਿਣ, ਖੇਡਾਂ ਨਾਲ ਜੁੜਨ, ਚਾਹੇ ਕਿਸੇ ਵੀ ਖੇਡ ਨਾਲ ਜੁੜਨ।
ਹਾਂਜੀ, ਕਿਸੇ ਕੋਈ ਖੇਡ ਹੋਵੇ ਬਈ ਆਪਣੇ ਆਪ ਨੂੰ ਵਧੀਆ ਰੱਖਣ, ਤੰਦਰੁਸਤ ਰੱਖਣ, ਗਰਾਊਂਡ 'ਚ ਮਿਹਨਤ ਲਾਈ ਜਾਣ।
ਜੀ। ਹੂੰ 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 ਤੇ ਸਿੰਧੂ ਬਾਈ, ਕਿਹੜੀ ਕਿਹੜੀ ਖੇਡ ਦੇ ਖਿਡਾਰੀ ਆਉਂਦੇ ਆ ਤੁਹਾਡੇ ਕੋਲੇ ਤੇ ਕਿਹੜੇ ਕਿਹੜੇ ਪਿੰਡਾਂ ਤੋਂ ਆਉਂਦੇ ਆ?
ਇੱਥੇ ਵੀ ਆਪਣੇ ਫਿਰੋਜ਼ਪੁਰ ਤੇ ਫਰੀਦਕੋਟ ਏਰੀਏ ਦੇ ਤਕਰੀਬਨ ਅੱਠ ਤੋਂ ਦਸ ਪਿੰਡਾਂ ਦੇ ਮੁੰਡੇ ਆਉਂਦੇ ਆ ਜੀ।
ਅੱਠ ਤੋਂ ਦਸ ਪਿੰਡਾਂ ਦੇ।
ਉਹਦੇ 'ਚ ਮੰਨ ਲਾ ਕੋਈ ਕਬੱਡੀ ਵੀ ਖੇਡਦਾ, ਵਾਲੀਬਾਲ ਵੀ ਆ, ਕ੍ਰਿਕਟ ਵਾਲੇ ਵੀ ਆ, ਕੋਈ ਫਿਟਨੈਸ ਵਾਸਤੇ ਵੀ ਆਉਂਦੇ ਆ ਜੀ।
ਹੂੰ ਹੂੰ
ਸਾਰੇ ਸਾਰੇ ਤਰ੍ਹਾਂ ਦੇ ਮੁੰਡੇ ਆਉਂਦੇ ਇੱਥੇ ਜੀ।
ਹੂੰ ਤੇ ਜਦੋਂ ਕੈਂਪ ਸ਼ੁਰੂ ਕਰਦੇ ਹੋ ਉਦੋਂ ਕਿੰਨੇ ਕੁ ਮੁੰਡੇ ਹੁੰਦੇ ਆ? ਜਦੋਂ ਲਾਸਟ ਦੇ ਵਿੱਚ ਛੇ ਮਹੀਨੇ ਜਾਂ ਛੇਵੇਂ ਮਹੀਨੇ ਦੇ ਵਿੱਚ ਲਾਸਟ ਕੈਂਪ ਹੁੰਦਾ ਜਾਂ ਲਾਸਟ ਡੇਟਾਂ ਹੁੰਦੀਆਂ, ਉਦੋਂ ਕਿੰਨੇ ਮੁੰਡੇ ਰਹਿ ਜਾਂਦੇ ਆ?
ਬਈ ਸਟਾਰਟਿੰਗ ਤਾਂ ਤੀਹ ਚਾਲੀ ਮੁੰਡੇ ਹੋ ਜਾਂਦੇ ਜੀ, ਪਰ ਹੌਲੀ ਹੌਲੀ ਦੋ ਮਹੀਨਿਆਂ ਤੱਕ ਘਟਣ ਲੱਗ ਪੈਂਦੇ, ਐਂਡ ਤੱਕ ਸੋਲਾਂ ਸਤਾਰਾਂ ਮੁੰਡੇ ਰਹਿ ਜਾਂਦੇ ਜੀ, ਜਿਹੜੇ ਪੂਰੇ ਪਰਫੈਕਟ ਆ।
ਹੂੰ
ਵੀ ਮੰਨ ਲਾ ਉਹੀ ਮੁੰਡੇ ਜਿਹੜੇ ਪੰਜ ਸੌ ਸਪਾਟਾ ਲਾ ਸਕਦੇ ਆ ਜੀ, ਹਜ਼ਾਰ ਬਾਰਾਂ ਸੌ ਡੰਡ ਲਾ ਸਕਦੇ ਆ ਜੀ।
ਹੂੰ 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 ਰੂਟੀਨ 'ਚ।
ਹੁਣ ਮੈਂ ਚਾਰ ਵਜੇ ਉੱਠਦਾ ਡੇਲੀ ਜੀ ਰੂਟੀਨ 'ਚ। ਹਾਂਜੀ, ਫਿਰ ਮੈਨੂੰ ਮੰਨ ਲਾ ਤੀਹ ਕਿਲੋਮੀਟਰ ਅਪ ਡਾਊਨ ਪੈਂਦਾ ਜੀ ਡੇਲੀ, ਉਹ ਵੀ ਕਰਨਾ ਜੀ।
ਹੂੰ ਜੀ। ਹੂੰ
ਹੁਣ ਕਈ ਮੰਨ ਲਾ ਮੈਨੂੰ ਇਹ ਵੀ ਪੁੱਛਦੇ ਆ ਵੀ ਬਾਈ ਤੈਨੂੰ ਮਿਲਦਾ ਕੀ ਇੱਥੋਂ ਜੀ?
ਹੂੰ
ਲੋਕਾਂ ਨੂੰ ਤਾਂ ਇਹ ਵੇਖਣੀ ਇਹਦਾ ਕੋਈ ਬਿਜ਼ਨਸ ਆ, ਪਰ ਆਪਣੀ ਤਾਂ ਇੱਕ ਸੇਵਾ ਜੀ, ਹਮਦਰਦੀ।
ਹੂੰ
ਆਪਾਂ ਆਪ ਕਬੱਡੀ ਖੇਡੇ ਆ ਨਾ ਜੀ, ਤੇ ਆਪਣੇ ਦਿਲ 'ਚ ਹਮਦਰਦੀ ਆ ਵੀ ਕੋਈ ਚਾਰ ਪੰਜ ਪਲੇਅਰ ਵੀ।
ਹੂੰ ਤੁਹਾਡੇ ਦਿਲ 'ਚ ਹਮਦਰਦੀ ਕਿਵੇਂ ਆਈ, ਕਾਰਨ ਕੀ ਹੋਇਆ?
ਹਾਂਜੀ
ਬਹੁਤ ਖਿਡਾਰੀ ਨੇ ਜਿਹੜੇ ਕਿ ਆਪ ਕਬੱਡੀ ਖੇਡੇ ਆ, ਖੇਡ ਤੋਂ ਸੈੱਟ ਹੋ ਗਏ, ਪੈਸਾ ਕਮਾ ਲਿਆ, ਉਹ ਘਰੇ ਬਹਿ ਗਏ, ਤੇ ਤੁਸੀਂ ਕਿਵੇਂ ਇਸ ਫੀਲਡ 'ਚ ਦੁਬਾਰੇ ਆਏ?
ਹਾਂਜੀ ਬਈ ਮੈਨੂੰ ਨਾ ਮੁੱਢ ਤੋਂ ਐਕਸਰਸਾਈਜ਼ ਲਾਉਣ ਦਾ ਬਹੁਤ ਸ਼ੌਂਕ ਸੀਗਾ ਜੀ।
ਮੈਂ ਕਦੇ ਵੀ ਮੰਨ ਲਾ ਜੇ ਇਹ ਮੈਚ ਖੇਡਣ ਲੱਗ ਪੈਂਦੇ ਆ, ਮੈਂ ਸਾਰਾ ਸਿਆਲ ਐਕਸਰਸਾਈਜ਼ ਲਾਉਣਾ ਤੜਕੇ, ਮੇਰਾ ਕੋਈ ਵੀ ਨਾਗਾ ਨਹੀਂ ਜੀ। ਤੜਕੇ ਮੇਰਾ ਰੂਟੀਨ ਆ ਵੀ ਰਾਤ ਨੂੰ ਨੌ ਵਜੇ ਮੈਂ ਸੌ ਜਾਣਾ ਜੀ, ਫੋਨ ਸਾਇਲੈਂਟ ਕਰਕੇ ਜੀ, ਤੇ ਤੜਕੇ ਚਾਰ ਵਜੇ ਮੈਂ ਉੱਠ ਪੈਣਾ ਜੀ, ਗਰਾਊਂਡ ਮੈਂ ਜਾਣਾ ਹੀ ਜਾਣਾ ਜੀ। ਮੈਨੂੰ ਆਪ ਨੂੰ ਵੀ ਸ਼ੌਂਕ ਹੈ ਜੀ ਐਕਸਰਸਾਈਜ਼ ਲਾਉਣ ਦਾ ਜੀ, ਕਿਉਂਕਿ ਪਹਿਲਾਂ ਬਹੁਤ ਐਕਸਰਸਾਈਜ਼ ਮਿਹਨਤ ਨਾਲ ਹੀ ਤਕੜੇ ਹੋਏ ਆ ਜੀ, ਕੋਈ ਸ਼ਾਰਟਕਟ ਰਸਤਾ ਤਾਂ ਅਪਣਾਇਆ ਹੀ ਨਹੀਂ। ਅੱਜ ਜੇ ਬਿਆਲੀ ਤਰਤਾਲੀ ਸਾਲ 'ਚ ਤੁਸੀਂ ਫਿਟਨੈਸ ਦੇਖਦੇ ਹੋ, ਇਹ ਇਹੀ ਕਾਰਨ ਹੈ ਜੀ, ਇਹ ਮਿਹਨਤ ਦਾ ਕਾਰਨ ਹੀ ਆ, ਤੇ ਇਹ ਪੰਜਾਹ ਸਾਲ ਸੱਠ ਸਾਲ ਤੇ ਵੀ ਇਹੀ ਫਿਟਨੈਸ ਰਹਿਣੀ ਹੈ ਜੀ। ਇਹ ਇੱਕ ਲੋਕਾਂ ਨੂੰ ਮੋਟੀਵੇਟ ਵੀ ਦੇਣਾ ਜੀ।
ਜੀ। ਬਾਕੀ ਜਿਹੜੇ ਜਿਹੜੇ ਤੁਹਾਡੇ ਸਮੇਂ ਦੇ ਖਿਡਾਰੀ ਸੀਗੇ, ਜਿਸ ਤਰ੍ਹਾਂ ਦੇ ਪਹਿਲਾਂ ਸਰੀਰ ਹੁੰਦੇ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਤੇ ਅੱਜ ਵੀ ਉਸੇ ਤਰ੍ਹਾਂ ਦੇ ਸਰੀਰ ਦੇ ਵਿੱਚ ਮਿਲਦੇ ਹੈਗੇ, ਕੀ ਐਨਰਜੀ ਆ ਸਰੀਰ ਦੇ ਵਿੱਚ?
ਬਈ ਐਕਸਰਸਾਈਜ਼ ਹੀ ਆ, ਰੂਟੀਨ ਆ। ਰਾਤ ਨੂੰ ਮੰਨ ਲਾ ਜਿਵੇਂ ਨੌ ਵਜੇ ਟਾਈਮ ਨਾਲ ਸੌਂਦੇ ਆ, ਤੜਕੇ ਚਾਰ ਵਜੇ ਉੱਠਦੇ ਆ, ਨਸ਼ੇ ਪੱਤੇ ਤੋਂ ਰਹਿਤ ਆ ਜੀ, ਡਾਈਟ ਡਾਈਟ ਆਪਦੀ ਪੂਰੀ ਪ੍ਰੋਪਰ ਲਈਦੀ ਹੈ ਸਾਰਾ ਦਿਨ। ਮੰਨ ਲਾ ਬਾਹਰਲੀ ਚੀਜ਼ ਕੋਈ ਵੀ ਨਹੀਂ ਖਾਂਦੇ। ਹੁਣ ਸ਼ਹਿਰ ਮੰਨ ਲਾ ਆਪਦਾ ਬਿਜ਼ਨਸ ਆ, ਉੱਥੇ ਵੀ ਮੈਂ ਡਾਈਟ ਘਰੋਂ ਲੈ ਕੇ ਜਾਂਦਾ ਜੀ, ਬਾਹਰੋਂ ਚੀਜ਼ ਮੈਂ ਨਾ ਚਾਹ ਕੋਈ ਵੀ ਤਲੀ ਫਲੀ ਚੀਜ਼ ਕੋਈ ਨਹੀਂ ਖਾਣੀ ਜੀ।
ਜੀ,
ਲਿਮਟਡ ਡਾਈਟ ਹੀ ਖਾਣੀ ਆ ਆਪਦੀ ਜੀ।
ਤੇ ਮੰਦਰ ਬਾਈ, ਜਿਵੇਂ ਕਿ ਬਾਈ ਦੱਸ ਰਿਹਾ ਸੀ ਤੁਹਾਡੀ ਬਦੌਲਤ ਸਪੋਰਟ ਮਿਲਦੀ ਹੈ ਕੈਂਪ ਨੂੰ, ਉਹ ਕਿਹੜੇ ਕਿਹੜੇ ਵੀਰ ਨੇ ਜਿਹੜੇ ਸਪੋਰਟ ਕਰ ਰਹੇ ਨੇ?
ਇਹਨਾਂ ਨਵੀਂ ਪਤਾ ਕੀ ਗੱਲ ਆ, ਹਰ ਇੱਕ ਜਿਹੜਾ ਪਲੇਅਰ ਆ ਨਾ ਪਿੰਡਾਂ ਦੇ ਵਿੱਚ ਪੁਰਾਣੇ ਪਲੇਅਰ, ਉਹਨਾਂ ਨੂੰ ਪੁੱਛੀਦਾ ਵੀ ਯਾਰ ਤੁਸੀਂ ਕੈਂਪ ਲਾਓ ਵੀ ਹੈਲਪ ਵੀ ਕਰਾਵਾਂਗੇ ਜਿੰਨੀ ਜੋਗੇ ਹੈਗੇ। ਪਰ ਬਹੁਤੇ ਪਲੇਅਰਾਂ ਦਾ ਕੀ ਕਾਰਨ ਆ ਵੀ ਉਹ ਕਹਿੰਦੇ ਵੀ ਕਬੱਡੀ 'ਚ ਪਹਿਲਾਂ ਵਾਲਾ ਸਤਿਕਾਰ ਨਹੀਂ ਰਹਿ ਗਿਆ, ਵੀ ਜਦੋਂ ਕੋਚ ਤਿਆਰ ਕਰਦਾ ਨਾ, ਅੱਜ ਮੱਖਣ ਡੀ ਮੱਖਣ ਡੀਪੀ ਚੜਿਆ ਹੋਣਾ ਦੇ ਪਲੇਅਰ ਤਿਆਰ ਕੀਤੇ ਆ, ਉਹ ਪਲੇਅਰ ਜਿਹੜੇ ਮੱਖਣ ਡੀਪੀ ਹੋਣਾ ਦੇ ਵੇਲੇ ਦੇ ਪਲੇਅਰ ਹੋਣਗੇ, ਅੱਜ ਵੀ ਮੱਖਣ ਡੀਪੀ ਖੜਾ ਹੋਵੇ ਤੇ ਉਹਦੇ ਜਾ ਕੇ ਪੈਰੀਂ ਹੱਥ ਲਾਉਣਗੇ। ਇਹ ਬਹੁਤ ਵਾਰੀ ਦੇਖਿਆ ਵੀ ਆ ਤੇ ਦੇਖਦੇ ਵੀ ਆ। ਔਰ ਅੱਜ ਦਾ ਜਿਹੜਾ ਸਮਾਂ ਨਾ, ਅੱਜ ਦੇ ਸਮੇਂ ਦੇ ਵਿੱਚ ਕੋਚ ਜਦੋਂ ਜਿਹਦੇ ਤੋਂ ਕੋਚਿੰਗ ਲੈਂਦਾ ਉਹਦੇ ਕੋਲੇ ਥੋੜਾ ਸਮਾਂ ਰਹਿੰਦਾ, ਉਦੋਂ ਬਾਅਦ ਹੋਰ ਕਿਸੇ ਦੇ ਹੱਥ ਚੜ ਜਾਂਦਾ, ਫਿਰ ਉਹ ਤੈਨੂੰ ਪਤਾ ਹੀ ਆ ਵੀ ਕਬੱਡੀ 'ਚ ਸਪਾਂਸਰ ਆ ਗਏ ਜੀ, ਉਦਾਂ ਆ ਗਏ ਹਨਾ, ਉਹ ਉਹਨਾਂ ਨੂੰ ਚੱਕ ਲੈਂਦੇ ਆ, ਫਿਰ ਕੋਚ ਦੀ ਜਿਹੜੀ ਉਹ ਭੂਮਿਕਾ ਉੱਥੇ ਖਤਮ ਹੋ ਜਾਂਦੀ ਹੈ। ਤੇ ਕੋਚ ਕੀ ਕਹਿੰਦਾ ਵੀ ਯਾਰ ਜੇ ਮੈਂ ਮੱਥਾ ਮਾਰਿਆ ਤੇ ਮੇਰਾ ਤਾਂ ਨਾਂ ਹੀ ਹੈ ਨਹੀਂ, ਤੇ ਫਿਰ ਆਪਾਂ ਕਰਨਾ ਕੀ। ਜਿਵੇਂ ਹੁਣ ਸਿੰਧੂ ਨਾ ਮੰਨ ਲਓ ਤਿੰਨ ਚਾਰ ਪਲੇਅਰ ਸਾਡੇ ਇਸ ਵਕਤ ਵਧੀਆ ਖੇਡ ਰਹੇ ਆ, ਗੁਰਵਿੰਦਰ ਆ ਮੁੰਡਾ, ਹਰਪ੍ਰੀਤ ਆ, ਹਰਪ੍ਰੀਤ ਤਿੰਨਾਂ ਚਾਰਾਂ ਟੂਰਨਾਮੈਂਟਾਂ ਦਾ ਬੈਸਟ ਆ। ਵੀ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਸੀ ਵੀ ਆਪਣੇ ਕਿੰਨੇ ਪਲੇਅਰ ਆ, ਸਾਡੇ ਤਿੰਨ ਪਲੇਅਰ ਜਿਹੜੇ ਵਧੀਆ ਖੇਡ ਰਹੇ ਆ ਇਸ ਵਕਤ, ਤੇ ਤਿੰਨਾਂ ਪਲੇਅਰਾਂ ਦੀ ਉਮੀਦ ਆ ਵੀ ਆਉਣ ਵਾਲੇ ਆ ਆਹ ਟੂਰਨਾਮੈਂਟ ਤੇ ਸਾਨੂੰ ਉਮੀਦ ਆ ਵੀ ਅਸੀਂ ਉਹਨਾਂ ਨੂੰ ਵੱਡੇ ਕੱਪਾਂ ਤੇ ਵੀ ਵੇਖਾਂਗੇ, ਜੇ ਮਿਹਨਤ ਲਾਉਂਦੇ ਰਹੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੱਡੇ ਕੱਪਾਂ ਤੇ ਵੀ ਵੇਖਾਂਗੇ।
ਤੇ ਬਾਕੀ ਸਪਾਂਸਰ ਕੌਣ ਨੇ ਇਸ ਕੈਂਪ ਦੇ?
ਸਪਾਂਸਰ ਜਿਵੇਂ ਹੁਣ ਰਿੰਪਾ ਹਰਾਜ ਆ ਮੁੰਡਾ, ਕਬੱਡੀ ਖੇਡੀ ਆ, ਬਹੁਤ ਤਗੜੀ ਕਬੱਡੀ ਖੇਡੀ ਆ, ਤੇ ਉਹ ਮੁੰਡੇ ਨੂੰ ਅਸੀਂ ਫੋਨ ਲਾਇਆ ਵੀ ਇਦਾਂ ਇਦਾਂ ਕਰਕੇ ਆਹ ਗੱਲਬਾਤ ਆ, ਉਹਨੂੰ ਬੜਾ ਬੜੀ ਖੁਸ਼ੀ ਹੋਈ। ਉਹ ਮੈਨੂੰ ਕਹਿੰਦਾ ਵੀ ਕਿੰਨੇ ਪੈਸੇ, ਮੈਂ ਕਿਹਾ ਵੀ ਤੂੰ ਇੱਕ ਵਾਰੀ ਸ਼ੁਰੂਆਤ ਕਰਾ ਕਿੰਨੇ, ਉਹ ਕਹਿੰਦਾ ਵੀ ਮੇਰੇ ਵੱਲੋਂ ਇਕਵੰਜਾ ਸੌ ਰੁਪਈਆ ਦੇ। ਮੈਂ ਇਕਵੰਜਾ ਸੌ ਰੁਪਈਆ ਉਸ ਵੀਰ ਵੱਲੋਂ ਦੇ ਗਿਆ। ਉਦੋਂ ਬਾਅਦ ਸਾਡਾ ਸਾਧਾਂ ਵਾਲੇ ਤੋਂ ਕੀਪਾ ਮੁੰਡਾ ਇੰਗਲੈਂਡ ਦੇ ਵਿੱਚ ਰਹਿੰਦਾ, ਉਹਨੇ ਭੇਜਿਆ ਪੱਚੀ ਹਜ਼ਾਰ ਰੁਪਈਆ। ਵੀ ਉਹਨੇ ਇਹ ਗੱਲ ਕਹੀ ਕਿ ਸ਼ਿੰਦੂ ਨੂੰ ਇਹ ਗੱਲ ਕਹੀ ਕਿ ਸ਼ਿੰਦੂ ਜੇ ਤੈਨੂੰ ਪੈਸੇ ਚਾਹੀਦੇ ਆ ਨਾ ਕੋਚ ਦੇ ਤੌਰ ਤੇ ਤੂੰ ਦੱਸ। ਤੇ ਸ਼ਿੰਦੂ ਨੇ ਇੱਕੋ ਗੱਲ ਕਹੀ, ਕਹਿੰਦਾ ਬਾਈ ਮੈਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹੋਇਆ, ਮੈਨੂੰ ਤਾਂ ਇੱਕ ਇਸ਼ਕ ਆ, ਮੈਨੂੰ ਤਾਂ ਇੱਕ ਸ਼ੌਂਕ ਆ, ਸਾਨੂੰ ਕਬੱਡੀ ਨੇ ਨਾਂ ਦਿੱਤਾ ਤੇ ਅਸੀਂ ਕਬੱਡੀ ਦੀ ਸੇਵਾ ਕਰ ਰਹੇ ਹਾਂ, ਵੀ ਤੁਸੀਂ ਮੁੰਡਿਆਂ ਦੀ ਖੁਰਾਕ ਤੇ ਲਾ ਦਿਓ।
ਮੁੰਡਿਆਂ ਦੀ ਖੁਰਾਕ।
ਇਹਦੀ ਮੈਂ ਇੱਕ ਗਿਣਦਾ।
ਆਪਣੇ ਲਈ ਕੋਈ ਨਹੀਂ ਮੰਗਿਆ
ਵੀ ਪੈਸੇ ਉਹ ਪੱਚੀ ਹਜ਼ਾਰ ਰੁਪਈਆ ਜਿਹੜਾ Sarpanch ਸਾਹਿਬ ਵੀ ਖੜੇ ਆ ਕਿ ਉਹ ਜਿਹੜਾ ਪੈਸਾ ਪੱਚੀ ਹਜ਼ਾਰ ਰੁਪਈਆ ਉਹ ਮੁੰਡਿਆਂ ਦੀ ਖੁਰਾਕ ਵਾਸਤੇ ਆਇਆ। ਇਹਨੇ ਆਪਦੇ ਆਉਣ ਜਾਣ ਦਾ ਖਰਚਾ ਕਦੇ ਵੀ ਨਹੀਂ ਮੰਗਿਆ ਵੀ ਮੈਨੂੰ ਆਉਣ ਜਾਣ ਦਾ ਖਰਚਾ ਚਾਹੀਦਾ ਜਾਂ ਮੈਨੂੰ ਪਲੇਅਰਾਂ ਤੋਂ ਕੋਈ ਖਰਚਾ ਚਾਹੀਦਾ। ਤੇ ਇਸ ਵਾਸਤੇ ਇਹਨੂੰ ਸ਼ੌਂਕ ਆ, ਤੇ ਸ਼ੌਂਕ ਜਿਹੜੀ ਜਿਹੜਾ ਬੰਦਾ ਕੋਈ ਕੰਮ ਸ਼ੌਂਕ ਨਾਲ ਕਰੇ ਨਾ ਨਵੀਂ, ਤੇ ਉਹਨੂੰ ਪ੍ਰਮਾਤਮਾ ਸਫਲਤਾ ਦਿੰਦਾ। ਜਿਵੇਂ ਅਸੀਂ ਤਿੰਨ ਚਾਰ ਪਲੇਅਰ ਦੇਖ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਸ਼ੱਕ ਪੈਂਦਾ ਵੀ ਪੰਜ ਛੇ ਪਲੇਅਰ ਅਸੀਂ ਖੜਾਵਾਂਗੇ ਵੱਡੇ ਕਲੱਬਾਂ ਦੇ।
ਹੂੰ ਹੋ ਜੀ, ਵਧੀਆ ਸੋਚ ਲੱਗੀ ਤੁਹਾਡੀ, ਜਿਵੇਂ ਕਿ ਤੁਹਾਡੇ ਕੈਂਪ ਦੀ ਵਧੀਆ ਸੋਚ ਲੱਗੀ। ਪਲੇਅਰ ਉੱਭਰਨ ਫੇਰ ਹੀ ਪਤਾ ਲੱਗੇਗਾ ਨਾ ਕੈਂਪ ਲੱਗਿਆਗਾ, ਨਹੀਂ ਤਾਂ ਅਕਸਰ ਪਿੰਡਾਂ ਦੇ ਵਿੱਚ ਕੈਂਪ ਲੱਗਦਾਗਾ, ਕੋਚ ਲਾ ਕੇ ਕੈਂਪ ਆਪਣੀ ਫੀਸ ਲੈ ਕੇ ਚਲਿਆ ਜਾਂਦਾਗਾ। ਜਦੋਂ ਪੁੱਛਦੇ ਆ ਬਈ ਯਾਰ ਕਬੱਡੀ ਖੇਡਣੋਂ ਹਟ ਗਏ, ਕੋਚ ਚਲਿਆ ਗਿਆ, ਉਸ ਤੋਂ ਬਾਅਦ ਉਹ ਕਬੱਡੀ ਖੇਡਣੋਂ ਹਟ ਗਏ ਮੁੰਡੇ, ਇਸ ਤਰ੍ਹਾਂ ਹੀ ਹੁੰਦਾ ਨਾ।
ਇਦਾਂ ਹੀ ਇਦਾਂ।
ਤੇ ਸਿੰਧੂ ਬਾਈ, ਜਿਵੇਂ ਕਿ ਅੱਜ ਕੱਲ੍ਹ ਮੁੰਡੇ ਭਾਰ ਵਰਗ ਤੋਂ ਟੁੱਟਦੇ ਜਾਂਦੇ ਹੈਗੇ, ਡਾਇਰੈਕਟ ਸੋਚਦੇ ਆਪਾਂ ਓਪਨ ਦੇ ਵਿੱਚ ਆਈਏ, ਤੇ ਤੁਹਾਡੇ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਮੁੰਡੇ ਆ ਕੇ ਜਦੋਂ ਭਾਰ ਵਰਗ ਦੀ ਕਬੱਡੀ ਬਾਰੇ ਕਹਿੰਦੇ ਹੋ ਤੁਸੀਂ ਘੱਟ ਭਾਰ ਆ, ਭਾਰ ਵਰਗ ਖੇਡੋ, ਤੇ ਉਹ ਕਹਿੰਦੇ ਕਿ ਡਾਇਰੈਕਟ ਓਪਨ ਖੇਡਣੀ ਆ?
ਹਾਂਜੀ ਬਾਈ ਜੀ, ਉਹਨਾਂ ਨੂੰ ਇਹੀ ਹੁੰਦਾ ਨਾ ਵੀ ਅਸੀਂ ਮੰਨ ਲਾ ਓਪਨ ਦੇ ਮੈਚ ਵੇਖ ਕੇ, ਜਿਵੇਂ ਅੱਜ ਕੱਲ੍ਹ ਨਾਮ ਬਹੁਤ ਆਈ ਜਾਂਦੇ, ਪੈਸਾ ਬਹੁਤ ਆਈ ਜਾਂਦਾ, ਉਹਨਾਂ ਨੂੰ ਐਂ ਲੱਗਦਾ ਵੀ ਛੇ ਛੇਤੀ ਅਸੀਂ ਖੇਡ ਗਏ, ਅਸੀਂ ਬੈਸਟ ਬਣੀਏ, ਕੋਈ ਗੱਡੀ ਜਿੱਤ ਗਏ ਜਾਂ ਕੋਈ ਮੋਟਰਸਾਈਕਲ ਜਿੱਤ ਗਏ।
ਹੂੰ
ਪਰ ਪਲੇਅਰ ਬਣਨ ਤੇ ਤੁਹਾਨੂੰ ਦੱਸਿਆ ਹੀ ਪੰਜ ਛੇ ਸੱਤ ਸਾਲ ਲੱਗਦੇ ਆ ਜੀ।
ਹੂੰ
ਮੰਨ ਲਾ ਜੇ ਸਤਵੰਜਾ ਪੈਂਹਠ ਮੰਨ ਲਾ ਸੱਤਰ ਕਿੱਲੋ ਖੇਡਣਗੇ, ਇਹਨਾਂ ਦਾ ਐਕਸਪੀਰੀਅੰਸ ਵਧੂਗਾ ਜੀ। ਜਿਹੜਾ ਛੋਟੇ weight ਵਾਲਾ ਉਹ ਅੱਗੇ ਜਾ ਕੇ ਵਧੀਆ ਪਲੇਅਰ ਬਣਦਾ, ਕਿਉਂਕਿ ਉਹਨੂੰ ਉਹਦੇ ਦਾ ਪੇਚ ਉਹਨੂੰ ਪਹਿਲਾਂ ਛੋਟੇ weight 'ਚ ਸਿੱਖ ਜਾਂਦਾ ਜੀ।
ਐਕਸਪੀਰੀਅੰਸ ਵਧੂਗਾ। ਹੂੰ ਹੂੰ ਹਾਂ, ਬਾਕੀ ਤੁਹਾਡੇ ਇਲਾਕੇ ਦੇ ਵਿੱਚ ਭਾਰ ਵਰਗ ਦੀਆਂ ਟੀਮਾਂ ਵੀ ਬਹੁਤ ਸੀ ਤੇ ਓਪਨ ਦੀਆਂ ਵੀ ਬਹੁਤ ਸੀ, ਪਰ ਅੱਜ ਕਬੱਡੀ ਦਾ ਗ੍ਰਾਫ ਘਟ ਗਿਆ,
ਹਾਂਜੀ, ਬਹੁਤ ਜ਼ਿਆਦਾ ਘੱਟ ਗਿਆ
ਇੱਕ
ਇਹ ਵੀ ਦੁੱਖ ਹੁੰਦਾ ਯਾਰ।
ਬਹੁਤ।
ਨਾ ਨਵੀਂ ਇੱਕ ਗੱਲ ਆ ਵੀ ਜਦੋਂ ਪਲੇਅਰ ਦੇਖਦਾ ਨਾ ਜਿਹੜੇ ਨਵੇਂ ਮੁੰਡੇ ਆ ਹਨਾ, ਉਹ ਦੇਖਦੇ ਵੀ ਸ਼ਿੰਦੂ ਸਾਧਾਂ ਵਾਲੇ ਦਾ ਸਰੀਰ ਐਡਾ ਵੀ ਇਹਨੇ ਐਡੀ ਮਿਹਨਤ ਕੀਤੀ ਆ ਹਨਾ, ਵੀ ਇਹਦਾ ਸਰੀਰ ਐਡਾ, ਜਾਂ ਗੁਰਪ੍ਰੀਤ ਜੰਗੀ ਵਾਲੇ ਦਾ ਸਰੀਰ ਐਡਾ, ਜਾਂ ਮੰਨ ਲਓ ਦੁੱਲੇ ਦਾ ਬੱਗਿਆਂ ਵਾਲੇ ਦਾ ਸਰੀਰ ਇਦਾਂ ਦਾ ਹਨਾ, ਤੇ ਉਹ ਦੇਖਦੇ ਵੀ ਅਸੀਂ ਵੀ ਇਦਾਂ ਦਾ ਸਰੀਰ ਬਣਾਈਏ।
ਹੂੰ ਹੂੰ
ਖਾਸ ਕਰਕੇ ਜਦੋਂ ਇੱਥੇ ਆ ਕੇ ਕਬੱਡੀ ਨੂੰ ਬਹੁਤ ਵੱਡੀ ਜਿਹੜੀ ਉਹ ਦਿੱਕਤ ਆਈ ਆ ਵੀ ਅਸੀਂ ਸਰੀਰ ਉਦਾਂ ਦਾ ਬਣਾ ਕੇ ਅਸੀਂ ਕਬੱਡੀ 'ਚ ਜਲਦੀ ਆਈਏ।
ਹੂੰ ਹੂੰ
ਤੇ ਕਈ ਪਲੇਅਰ ਚਲੋ ਜੇ ਆਪਾਂ ਕਹਿ ਲਈਏ ਸਟੀਰੋਇਡ ਕਬੱਡੀ 'ਚੋਂ ਬੰਦ ਤੇ ਨਹੀਂ ਹੋ ਸਕਦਾ, ਤਰੀਕੇ ਨਾਲ ਚੱਲਦਾ ਤੇ, ਪਰ ਨਹੀਂ ਕਈ ਪਲੇਅਰ ਇਦਾਂ ਦੇ ਆ ਉਹ ਆਉਣ ਸਾਰ ਹੀ ਇਹ ਗੱਲ ਕਹਿੰਦੇ ਆ ਵੀ ਸਾਨੂੰ ਤੇ ਸਟੀਰੋਇਡ ਦੀ ਜ਼ਰੂਰਤ ਆ, ਸਾਨੂੰ ਤੇ ਇਦਾਂ ਦੱਸਿਆ ਜਾਵੇ ਕਿ ਕੀ ਖਾ ਕੇ ਅਸੀਂ ਉਦਾਂ ਦੀ ਬੋਡੀ ਬਣਾ ਲਈਏ ਤੇ ਕੀ ਖਾ ਕੇ ਅਸੀਂ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਉੱਪਰਲੇ ਡੰਡੇ ਤੇ ਆ ਜਾਈਏ।
ਹੂੰ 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 ਲੈਵਲ ਤੇ ਚਲੇ ਜਾਈਏ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਟੀਮ ਦੇ ਲਈ ਟਾਈਮ ਕੱਢਿਆ। ਸਿੰਧੂ ਬਾਈ, ਲਾਸਟ ਦੇ ਵਿੱਚ ਜਾਂਦੇ ਜਾਂਦੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਕਿ iko Awaz channel ਤੇ ਤੁਹਾਡਾ ਪ੍ਰੋਗਰਾਮ ਦੇਖ ਰਹੇ ਨੇ?
ਬਈ ਸੰਦੇਸ਼ ਤਾਂ ਇਹੀ ਆ ਵੀ ਮੰਨ ਲਾ ਕੈਂਪ ਲੱਗਾ, ਚੌਥਾ ਸਾਲ ਚੱਲ ਰਿਹਾ ਹਨਾ, ਵੱਧ ਤੋਂ ਵੱਧ ਮੁੰਡੇ ਇਸ ਕੈਂਪ ਨਾਲ ਜੁੜਨ, ਮਿਹਨਤ ਲਾਉਣ, ਸ਼ਾਰਟਕਟ ਕੱਟ ਰਸਤਾ ਨਾ ਅਪਣਾਉਣ ਤੇ ਵਧੀਆ ਪਲੇਅਰ ਤੇ ਵਧੀਆ ਇਨਸਾਨ ਬਣਨ। ਤੇ ਇੱਕ ਜਿਹੜੇ ਏਰੀਏ ਦੇ ਮੰਨ ਲਾ ਹੋਰ ਵੀ ਪ੍ਰਮੋਟਰ ਆ, ਉਹ ਵੀ ਇੱਥੇ ਸਹਿਯੋਗ ਦੇਣ। ਮੰਨ ਲਾ ਕੋਈ ਪਲੇਅਰ ਇੱਕ ਪਲੇਅਰ ਲੈ ਲੈਣ, ਉਹਦੀ ਡਾਈਟ ਦਾ ਖਰਚਾ ਲੈ ਲੈਣ, ਹਰ ਮਹੀਨੇ ਜਿਵੇਂ ਪੰਜ ਹਜ਼ਾਰ ਰੁਪਈਆ ਡਾਈਟ ਦਾ ਦੇ ਦੇਣ। ਮੰਨ ਲਾ ਇਸ ਤਰ੍ਹਾਂ ਸਹਿਯੋਗ ਨਾਲ ਸਾਰੇ ਪਲੇਅਰਾਂ ਦੀ ਹੈਲਪ ਹੋ ਜੂਗੀ।
ਜਿੱਦਾਂ ਨਵੀਂ ਪਿੰਡਾਂ ਦੇ ਵਿੱਚ ਪੁਰਾਣੇ ਪਲੇਅਰ ਆ ਨਾ, ਹਰ ਪਿੰਡ ਦੇ ਵਿੱਚ ਦੋ ਦੋ ਹੈਗੇ ਆ ਹਨਾ, ਉਹਨਾਂ ਦੇ ਵਿੱਚੋਂ ਮੰਨ ਲਓ ਇੱਕ ਪਲੇਅਰ ਕੋਚ, ਚਲੋ ਸਾਰੇ ਕੋਚ ਸਿੰਧੂ ਵਰਗੇ ਤਾਂ ਹੈ ਨਹੀਂ ਵੀ ਸਰਦੇ ਆ ਘਰੋਂ ਤੇ ਆ ਜਾਣਗੇ ਗੱਡੀਆਂ ਦੇ।
ਹੂੰ
ਜਿਹੜੇ ਕੋਚ ਪਹਿਲਾਂ ਕਬੱਡੀ ਤਕੜੀ ਖੇਡੀ ਆ ਔਰ ਉਹਨਾਂ ਕੋਲੇ ਕਬੱਡੀ ਦਾ ਟੈਲੈਂਟ ਵੀ ਹੈਗਾ, ਸਾਰਾ ਕੁਝ ਕਬੱਡੀ ਬਾਰੇ ਜਾਣਦੇ ਆ, ਉਹ ਜਿਹੜੇ ਕੋਚ ਆ ਨਾ ਆਉਣ। ਤੇ ਅਸੀਂ ਬੇਨਤੀ ਕਰਦੇ ਵੀ ਸਾਡੇ ਫਿਰੋਜ਼ਪੁਰ ਤੇ ਫਰੀਦਕੋਟ ਜ਼ਿਲ੍ਹੇ 'ਚ ਜਿੰਨੇ ਵੀ ਕੋਚ ਕੈਂਪ ਲਾਉਣਗੇ, ਜਿੰਨੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਬਾਹਰੋਂ ਪ੍ਰਮੋਟਰਾਂ ਤੋਂ ਕਰਾਵਾਂਗੇ ਵੀ।
ਹੂੰ
ਔਰ ਉਹਨਾਂ ਮੁੰਡਿਆਂ ਵਾਸਤੇ ਜਿਹੜੇ ਬਾਹਰਲੇ ਪ੍ਰਮੋਟਰ ਆ ਉਹ ਬੈਠੇ ਆ, ਉਹ ਕਹਿੰਦੇ ਆ ਵੀ ਅਸੀਂ ਪੈਸੇ ਦੇਵਾਂਗੇ ਪਰ ਸਾਨੂੰ ਪਲੇਅਰ ਪੈਦਾ ਕਰੋ, ਕਿਉਂਕਿ ਕੋਈ ਵੀ ਬੰਦਾ ਕਿਸੇ ਤੇ ਪੈਸਾ ਲਾਉਂਦਾ ਉਹ ਪੈਸਾ ਤਾਂ ਲਾਉਂਦਾ ਜੇ ਉੱਥੋਂ ਕੁਝ ਕੱਢਣ ਪਾਉਣ ਨੂੰ ਮਿਲੂਗਾ।
ਹੂੰ ਹੂੰ
ਜੇ ਉੱਥੋਂ ਕੱਢਣ ਪਾਉਣ ਨੂੰ ਕੁਝ ਨਹੀਂ, ਖੁਰਾਕ ਖਾ ਕੇ ਪਲੇਅਰ ਘਰੇ ਬਹਿ ਗਏ, ਤੇ ਫਿਰ ਉਹਦਾ ਮਤਲਬ ਆ ਵੀ ਉਹ ਜਿਹੜੇ ਬੰਦੇ ਪੈਸੇ ਕਰ, ਉਹ ਜਿਹੜੇ ਬਾਹਰਲੇ ਬੰਦੇ ਪੈਸੇ ਭੇਜਦੇ ਆ ਨਾ, ਉਹ ਕੋਈ ਦਰਖਤਾਂ ਨੂੰ ਨਹੀਂ ਲੱਗਦੇ, ਉਹ ਵਿਚਾਰੇ ਦਿਨ ਰਾਤ ਗੱਡੀਆਂ ਚਲਾਉਂਦੇ ਆ ਜਾਂ ਦਿਨ ਰਾਤ ਮਿਹਨਤ ਕਰਦੇ ਫੇਰ ਪੈਸੇ ਆਉਂਦੇ ਆ।
ਹੂੰ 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 ਹੂੰ
ਸੋ ਇਸ ਵਾਸਤੇ ਮੇਰੀ ਬੇਨਤੀ ਆ ਜਿੰਨੇ ਵੀ ਪ੍ਰਮੋਟਰ ਸੁਣਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਸਪੋਰਟ ਕਰ ਰਹੇ ਹੋ। ਔਰ ਮੇਰੀ ਪਿੰਡਾਂ ਦੇ ਪਲੇਅਰਾਂ ਨੂੰ ਬੇਨਤੀ ਆ ਵੀ ਜਿਹੜੇ ਪਲੇਅਰ ਘਰੇ ਬੈਠੇ ਆ ਉਹ ਕੈਂਪ ਲਾਉਣ, ਮੁੰਡਿਆਂ ਨੂੰ ਲੈ ਕੇ ਆਉਣ ਗਰਾਊਂਡਾਂ 'ਚ, ਤੇ ਆਪਾਂ ਜਿਹੜੇ ਵੱਧ ਤੋਂ ਵੱਧ ਪਲੇਅਰ ਪੈਦਾ ਕਰੀਏ ਤੇ ਬਾਹਰਲੇ ਪ੍ਰਮੋਟਰਾਂ ਤੋਂ ਜਿਹੜੀ ਹੈਲਪ ਆ ਉਹ ਜਿੰਨੀ ਜੋਗੇ ਅਸੀਂ ਹੈਗੇ ਆ ਤੁਹਾਡੇ ਨਾਲ ਖੜੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਨਵੀਂ ਇੱਥੇ ਆਉਣ ਤੇ। ਇੱਕੋ ਆਵਾਜ਼ ਜਿਹੜੀ ਟੀਵੀ ਚੈਨਲ ਤੁਹਾਡਾ ਇੱਥੇ ਤੁਸੀਂ ਆਏ ਹੋ, ਕਿਉਂਕਿ ਸਾਡੇ ਏਰੀਏ 'ਚ ਤਾਂ ਸ਼ਰੀਕੀ ਤੇ ਕੋਈ ਚੈਨਲ ਵਾਲਾ ਨਹੀਂ ਆਉਂਦਾ, ਪ੍ਰਮੋਟਰ ਨੇ ਤਾਂ ਆਉਣਾ ਹੀ ਕੀ ਹੈ।
ਹੂੰ
ਤੁਸੀਂ ਬਹੁਤ ਦੂਰ ਤੋਂ ਚੱਲ ਕੇ ਆਏ ਹੋ, ਸੇਲਬਰਾਹ ਬਠਿੰਡੇ 'ਚ ਪੈਂਦਾ ਤੁਹਾਡਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਜੀ, ਸ਼ੁਕਰੀਆ ਬਾਈ ਜੀ।
ਧੰਨਵਾਦ।
ਦਰਸ਼ਕ ਵੀਰੋ, ਇਹ ਕੈਂਪ ਚੱਲਦਾ ਤੇ ਚੱਲਦਾ ਆ ਰਿਹਾ ਗਾ ਪਿਛਲੇ ਚਾਰ ਸਾਲਾਂ ਤੋਂ। ਬਾਈ ਸ਼ਿੰਦੂ ਤੂਤ ਮਿਹਨਤ ਕਰਾ ਰਿਹਾ ਤੇ ਮਿਹਨਤ ਸਦਕਾ ਪਲੇਅਰ ਵੀ ਉੱਭਰ ਕੇ ਆ ਰਹੇ ਆ। ਬਾਈ ਨੇ ਇੱਕ ਗੱਲ ਬਹੁਤ ਸੋਹਣੀ ਕਹੀ, ਜਿਹੜਾ ਚਾਰ ਪੰਜ ਸਾਲ ਦੇ ਵਿੱਚ ਪਲੇਅਰ ਬਣਦਾ ਉਹ ਲੰਮਾ ਸਮਾਂ ਟਿਕਦਾ ਗਾ। ਤੇ ਇਹ ਫ੍ਰੀ ਕੈਂਪ ਚੱਲ ਰਿਹਾ। ਇਸ ਇਲਾਕੇ ਦੇ ਜਿੰਨੇ ਵੀ ਫਰੀਦਕੋਟ, ਫਿਰੋਜ਼ਪੁਰ ਇਲਾਕੇ ਦੇ ਜਿੰਨੇ ਵੀ ਮੁੰਡੇ ਕਬੱਡੀ ਖੇਡਣਾ ਚਾਹੁੰਦੇ ਆ ਜਾਂ ਫਿਟਨੈਸ ਦੇ ਵਿੱਚ ਫਿੱਟ ਰਹਿਣਾ ਚਾਹੁੰਦੇ ਆ, ਉਹ ਇਸ ਕੈਂਪ ਨਾਲ ਜੁੜ ਸਕਦੇ ਆ। ਤੇ ਇਹਨਾਂ ਦਾ ਕੰਟੈਕਟ ਨੰਬਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਲਾਸਟ ਤੱਕ ਇੰਟਰਵਿਊ ਨੂੰ ਸੁਣਿਆ, ਸ਼ੁਕਰੀਆ।